ਬਈ ਕਿੱਧਰ ਚੜੇ ਫਿਰਦੇ ਹੋ?
ਆਈ ਓਏ ਹੋਏ, ਚੜੇ ਕੀ ਫਿਰਦੇ ਆ ਪੁੱਤ, ਪੇਟੀ ਦੇਖਦੇ ਆ, ਦਾਜ ਦੇਖਦੇ ਆ।
ਦਾਜ ਤੇਰੀ ਮੰਮਾ ਦਾ
ਦਾਜ ਮੇਰਾ ਪੱਚੀ ਚੌਵੀ ਸਾਲ ਪੁਰਾਣਾ ਦਾਜ ਹਨਾ।
ਚੌਵੀ ਕੇ ਵਿੱਚ ਪੰਤਾਲੀ ਸਾਲ ਪੁਰਾਣਾ ਵੀ ਹੈ।
ਹਾਂ, ਪੰਤਾਲੀ ਸਾਲ ਪੁਰਾਣਾ ਦਾਜ ਜਿਹੜਾ ਪਹਿਲਾਂ ਮੇਰੀ ਮਾਂ ਨੂੰ ਮਿਲਿਆ, ਫਿਰ ਮੇਰੀ ਮਾਂ ਨੇ ਮੈਨੂੰ ਦਿੱਤਾ ਅੱਗੇ ਹਨਾ। ਪੰਤਾਲੀ ਸਾਲ ਪੁਰਾਣਾ ਹੋ ਗਿਆ, ਜ਼ਿਆਦਾ ਹੀ ਹੋ ਗਿਆ ਬੀਬੀ।
ਜ਼ਿਆਦੇ ਹਾਂ, ਹੋਰ ਚਾਲੀ ਸਾਲ ਤੋਂ ਤਾਂ ਜ਼ਿਆਦਾ ਮੇਰੇ ਵਿਆਹ ਨੂੰ ਹੋ ਪੰਜਾਹ ਸਾਲ ਹੋ ਗਏ, ਪੰਜਾਹ ਸਾਲਾਂ ਦਾ
ਫਿਰ ਤੁਹਾਡੀ ਫਿਰ ਤੁਹਾਡੀ ਮਾਂ ਨੇ ਫਿਰ ਤੁਹਾਡੀ ਮਾਂ ਨੇ ਬਣਾ ਕੇ ਰੱਖਿਆ ਹੋਣਾ ਉਦੋਂ ਪਹਿਲਾਂ।
ਨਾ ਸਾਡੀ ਮਾਂ ਵਾਲਾ ਨਹੀਂ ਹੈਗਾ ਵਿੱਚ।
ਤੁਹਾਡੀ ਮਾਂ ਵਾਲਾ ਨਹੀਂ ਹੈਗਾ ਵਿੱਚ।
ਹੂੰ, ਸਾਡਾ ਪੰਜਾਹ ਸਾਲ ਪਹਿਲਾਂ ਦਾ ਹੈ।
ਪੰਜਾਹ ਸਾਲ ਪਹਿਲਾਂ ਪੁਰਾਣਾ ਦਾਜ ਦੇਖ ਲਓ। ਪਹਿਲਾਂ ਮੇਰੀ ਮਾਂ ਕੋਲੇ ਸੀ, ਉਹਦੇ ਵਿੱਚੋਂ ਫਿਰ ਅਸੀਂ ਦੋ ਭੈਣਾਂ ਸੀ, ਅੱਧਾ ਮੇਰੀ ਮਾਂ ਨੇ ਮੈਨੂੰ ਦਿੱਤਾ ਤੇ ਅੱਧਾ ਮੇਰੀ ਭੈਣ ਨੂੰ ਦਿੱਤਾ ਹਨਾ। ਤੇ ਅੱਜ ਅਸੀਂ ਸੋਚਿਆ ਵੀ ਪੇਟੀ ਚੋਂ ਨਾ ਕਈ ਵਾਰੀ ਸਮੈਲ ਵਗੈਰਾ ਆਉਣ ਲੱਗ ਜਾਂਦੀ ਹੈ, ਵੀ ਅੱਜ ਆਪਾਂ ਖੋਲ ਕੇ ਦੇਖੀਏ ਵੀ ਠੀਕ ਠਾਕ ਹੈ ਸਮਾਨ। ਤਾਂ ਦੇਖੋ ਸਾਰਾ ਠੀਕ ਠਾਕ ਆ ਨਾ, ਕੋਈ ਰੰਗ ਨਹੀਂ ਖਰਾਬ ਹੋਇਆ ਹੈਗਾ। ਤੁਹਾਨੂੰ ਜਿਹੜਾ ਹੈਗਾ ਆਪਾਂ ਸਮਾਨ ਕੱਢ ਲਈਏ ਤੇ ਤੁਹਾਨੂੰ ਦਿਖਾਉਣੇ ਆ ਵੀ ਮੇਰੀ ਮਾਂ ਦਾ ਜਿਹੜਾ ਹੈਗਾ, ਜਾਂ ਮੇਰੀ ਮਾਂ ਤੇ ਮੈਂ ਦੋਨਾਂ ਨੇ ਅਸੀਂ ਮਿਲ ਕੇ ਬਣਾਇਆ ਹਨਾ। ਜਿਹੜੇ ਦਾਜ ਬਣਾਉਣ ਪਿੱਛੇ ਸਾਡੇ ਛਿੱਤਰ ਵੀ ਬਹੁਤ ਪੈਂਦੇ ਸੀ। ਮੇਰੀ ਮਾਂ ਕਹਿੰਦੀ ਹੁੰਦੀ ਸੀ ਬਸ ਗਿਆਰਾਂ ਦਸ ਵਜੇ ਨੂੰ ਕੰਮ ਖਤਮ ਕਰਕੇ ਬਹਿ ਜਾਓ, ਕਿਤੇ ਖੇਡਣ ਨਹੀਂ ਜਾਣ ਦੇਣਾ, ਕਿਤੇ ਕੁਝ ਨਹੀਂ ਕਰਨ ਦੇਣਾ, ਬਸ ਦਰੀਆਂ ਬੁਣਨ ਬਿਠਾ ਲੈਣਾ। ਤੁਹਾਨੂੰ ਦਿਖਾਉਣੇ ਆ, ਅਸੀਂ ਕੱਢ ਲਈਏ ਠੀਕ ਹੈ ਸਮਾਨ।
ਐ ਤਾਂ ਕਈ ਵਾਰੀ ਦਰੀ ਵਾਲਾ ਹੱਥਾ ਵੀ ਮਾਰਿਆ ਮੈਂ ਤੁਹਾਡੇ, ਜਦੋਂ ਨਾ ਆਖੇ ਲਾ ਦੀਆਂ ਦਰੀ ਵਾਲਾ ਹੱਥਾ ਕੋ
ਦਰੀ ਵਾਲਾ ਹੱਥ ਉਹ ਪੈ ਜਾਂਦੇ ਸੀ ਹਨਾ, ਇੱਥੇ ਕੀ ਪੈ ਜਾਂਦੇ ਹੁੰਦੇ ਨੇਗੇ,
ਆਹ ਵੀ ਛਿੱਲਦਾ ਤੇ ਮਾਸ
ਹਾਂ ਛਿੱਲਦਾ ਦਾ ਸੀ ਮਾਸ, ਉਹ ਧਾਗਾ ਹੁੰਦਾ ਜਦੋਂ ਆਪਾਂ ਦਰੀ ਬੁਣਦੇ ਹੁੰਦੇ ਆ।
ਧਾਗੇ ਜਿਹੜਾ ਰੀਲਾਂ ਨਾਲ ਤਣਾਅ ਕਰਦੇ ਹੁੰਦੇ ਆਪਾਂ।
ਹਾਂ, ਅਸੀਂ ਕੱਢ ਲਈਏ ਸਮਾਨ, ਫਿਰ ਤੁਹਾਨੂੰ ਦਿਖਾਉਣੇ ਆ ਪੰਜਾਹ ਸਾਲ ਪੁਰਾਣੀਆਂ ਚੀਜ਼ਾਂ, ਪੱਚੀ ਸਾਲ ਪੁਰਾਣੀਆਂ ਚੀਜ਼ਾਂ ਹਨਾ।
ਹਾਂ, ਵਿੱਚ ਅੱਧੀਆਂ ਪੰਜਾਹ ਵਾਲੀਆਂ ਨੇ, ਵਿੱਚ ਪੱਚੀ ਵਾਲੀਆਂ ਨੇ।
ਵਿੱਚ ਉਹ ਦੇਖੀਏ ਹੁਣ ਅੱਧਾ ਸਮਾਨ ਮੈਨੂੰ ਦਰੀ ਲੱਭਦੀ ਨੀ ਪਈ ਮਾਂ, ਜਹਾਜ਼ ਵਾਲੀ ਦਰੀ ਨੀ ਲੱਭੀ ਮੈਨੂੰ
ਫੇਰ ਦੇਖ ਅਜੇ ਕਿਹੜਾ ਸਮਾਨ ਕੱਢ ਲਿਆ ਆਪਾਂ ਨੇ,
ਬੀਬੀ। ਫਿਰ ਮੈਂ ਕਿਹੜਾ ਰਜਾਈਆਂ ਦੇ ਨੀਚੇ ਰੱਖੀ ਹੋਈ ਹੋਣੀ ਦਰੀ, ਦਰੀਆਂ ਤਾਂ ਸਾਈਡ ਤੇ ਰੱਖੀਆਂ ਹੋਈਆਂ।
ਕੋਈ ਪਤਾ ਨਹੀਂ ਹੁੰਦਾ।
ਗਿਆਰਾਂ ਦਰੀਆਂ ਸੀ ਮੇਰੀਆਂ, ਪਹਿਲਾਂ ਗਿਣੋ ਦਰੀਆਂ।
ਹਾਂ,
ਦੋ ਤਾਂ ਦੋ ਤਾਂ ਮਾਂ ਮੈਂ ਲਾ ਲੀਆਂ ਸੀ, ਦੋ ਦਰੀਆਂ ਤਾਂ,
ਦਰੀਆਂ ਸਾਰੀਆਂ ਨਿਕੜੀਆਂ ਫੇਰ ਦੋ ਤੇ ਦੋ ਚਾਰ,
ਫਿਰ ਦੋ ਦਰੀਆਂ ਤਾਂ ਮੈਂ ਲਾ ਲੀਆਂ ਸੀ
ਚਾਰ ਚਾਰ ਤੇ ਛੇ, ਛੇ ਤੇ ਅੱਠ, ਨੌ, ਫੇਰ ਵੀ ਨੌ ਹੀ ਬਣਦੀਆਂ ਨੇ।
ਮਾਂ, ਦੋ ਲਾ ਲੀਆਂ ਸੀ,
ਦੋ ਤਾਂ ਹੁਣ ਗਿਣ ਤਾਂ ਲਈਆਂ ਉਹ ਵਿੱਚ, ਦੋ ਦੋ ਤਾਂ ਲਾ ਲਈਆਂ, ਦੋ ਉਹ ਪਈਆਂ ਨੇ, ਚਾਰ ਅੱਠ ਨੌ ਹੀ ਦਰੀਆਂ ਨੇ, ਗਿਆਰਾਂ ਦੀਆਂ
ਫਿਰ ਇਹਦਾ ਮਤਲਬ ਦੋ ਹੋਰ ਲੱਭਾਂ। ਚੱਲ ਫਿਰ ਮੈਂ ਦੇਖਦੀ ਆ ਹਨਾ।
ਗਿਆਰਾਂ ਦਰੀਆਂ ਦੀਆਂ।
ਚੱਲ ਹਾਂ, ਚੱਲ ਮੈਂ ਦੇਖਦੇ ਆ ਫਿਰ ਆਪਾਂ ਹਨਾ, ਫਿਰ ਲੱਭ ਕੇ ਦਿਖਾਉਨੇ ਆ।
ਹੁਣੀ
ਅਰਸ਼ ਬੰਦ ਕਰ।
ਰਾਜੂ ਨੂੰ ਜਿਹੜੀ ਨੇ ਬਣਾਈ ਨੀ ਉਹਦੇ ਵਾਸਤੇ ਤਾਂ ਆਪਾਂ ਮੈਨੇ ਤੋਤੇ ਦੀ ਰੱਖੀ ਸੀ ਵੀ ਮੈਂ ਨਾ ਤੋਤੇ ਦੀ ਦਰੀ ਦੇਵਾਂਗੇ।
ਮੇਰੇ ਤਾਂ ਉਹਦੇ ਦੀ ਮੈਨੂੰ ਦੇਣੀ ਤੀ, ਸਹੀ ਗੱਲ ਆ, ਜਿਹੜੀ ਨੇ ਕਦਰ ਪਾਉਣੀ ਸੀ।
ਹੋਰ ਗੱਲ ਪੱਕੇ ਤੇ ਚਿੱਟੀ ਭਰਤੀ ਹੈ, ਦੇਖੀ ਵਿੱਚ ਇੰਨੇ ਇੰਨੇ ਸੋਹਣੇ ਰੰਗ ਪਾਏ ਹੋਏ ਨੇਗੇ।
ਹੂੰ, ਹੋਰ ਤੁਹਾਨੂੰ ਦੱਸਦੇ ਆਂ ਵੀ ਕਿਹੜੀ ਚੀਜ਼ ਕਿਵੇਂ ਕਿਵੇਂ ਰੰਗ ਕੇ ਉਹ ਕਰੀ ਹਨਾ, ਆਪਾਂ ਰੰਗਾਈ ਕਿਵੇਂ ਕਰੀ ਇਹਦੀ।
ਕਾਟੋਆਂ ਦੀ ਕਾਟੋਆਂ ਦੀ ਦਰੀ ਹੈ ਇੱਕ ਰਾਜੂ ਕੋਲੇ ਤਾਂ।
ਹਾਂ, ਉਹ ਬਾਅਦ ਚੋਂ ਸਾਰਾ ਕੁਝ ਦੱਸਾਂਗੇ। ਇਹ ਹੈਗੀ ਉਹ ਦਿਖਾ, ਕੱਢ ਮਾੜਾ ਜਿਹਾ, ਬਸ ਛੱਡ ਦੇ। ਨਹੀਂ ਨਹੀਂ, ਇਹ ਬਾਹਰ ਦਿਖਾਵਾਂਗੇ ਆਪਾਂ।
ਵੀ ਇਹ ਨਾਨੀ ਨੇ ਵੀ ਨਾਨੀ।
ਹਾਂਜੀ, ਅੱਜ ਤੁਹਾਨੂੰ ਪੰਜਾਹ ਸਾਲ ਪੁਰਾਣੀ ਜਿਹੜੀ ਹੈਗੀ ਦਰੀ ਦਿਖਾਉਣੇ ਆ। ਇਹ ਮੇਰੀ ਮਾਤਾ ਨੂੰ ਪਹਿਲਾਂ ਮੇਰੀ ਮਤਲਬ ਦਾਜ ਚ ਮਿਲੀ ਹੈ ਨਾ ਬੀਬੀ?
ਹਾਂ, ਮੈਨੂੰ ਦਾਜ ਦਿੱਤੀ।
ਪਹਿਲਾਂ ਇਹ ਮੇਰੀ ਬੀਬੀ ਨੂੰ ਦਾਜ ਦੇ ਵਿੱਚ ਮਿਲੀ, ਫਿਰ ਇਹ ਬੀਬੀ ਨੇ ਮੇਰੀ ਨੇ ਮੈਨੂੰ ਅੱਗੇ ਦਿੱਤੀ ਹਨਾ। ਅਹ ਮਤਲਬ ਐ ਸੀਗਾ ਵੀ ਜਿਹੜੀਆਂ ਵੀ ਦਰੀਆਂ ਹੈਗੀਆਂ ਸੀ, ਕਿੰਨੀਆਂ ਦਰੀਆਂ ਸੀ ਮਾਂ ਤੇਰੇ ਕੋਲ ਟੋਟਲ?
ਮੇਰੇ ਕੋਲੇ ਤੀਆਂ ਨੌ।
ਨੌ ਦਰੀਆਂ ਸੀ, ਉਹਦੇ ਵਿੱਚੋਂ ਦੋ ਮੈਨੂੰ ਦਿੱਤੀਆਂ ਹਨਾ, ਦੋ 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 ਆਪਦੇ ਕੋਲੇ ਰੱਖੀਆਂ ਤੇ ਦੋ ਮੇਰੀ ਭੈਣ ਵਾਸਤੇ ਰੱਖੀਆਂ ਹਨਾ।
ਦੋ ਪਈਆਂ ਨੇ, ਦੋ ਦੋ ਮੇਰਾ ਮੁੰਡਾ ਛੋਟਾ ਸੀ ਵੀ ਮੇਰੀ ਨੂੰਹ ਆਊਗੀ ਉਹਨੂੰ ਦੇਊਂਗੀ।
ਹਾਂ, ਦੋ ਮੇਰੀ ਮਾਤਾ ਨੇ ਆਪਦੀ ਨੂੰਹ ਵਾਸਤੇ ਰੱਖੀਆਂ ਸੀਗੀਆਂ ਵੀ ਮੈਂ ਆਪਦੀ ਨੂੰਹ ਨੂੰ ਦੇਊਂਗੀ ਹਨਾ, ਵੀ ਐ ਵੰਡਿਆ ਵੰਡਿਆ ਜਿਹਾ ਰੱਖਿਆ ਹੋਇਆ ਸੀ।
ਇੱਕ
ਇੱਕ ਦੋ ਲਾ ਲਈਆਂ ਹੋਣੀਆਂ ਮੈਨੂੰ ਲੱਗਦਾ ਹਨਾ।
ਇੱਕ ਇੱਕ ਲਾ ਲਈ ਤੇ ਮੈਂ ਇੱਕ ਨਿਸ਼ਾਨੀ ਮੈਂ ਰੱਖੀ ਤੀ, ਮੈਂ ਕਿਹਾ ਮੈਂ ਆਪਦੇ ਕੋਲੇ ਰੱਖੂੰਗੀ ਫਿਰ।
ਹਾਂ, ਨੌ ਦਰੀਆਂ ਸੀ ਵੀ ਐਂ ਵੰਡਤੀਆਂ ਫਿਰ ਉਹ ਕਰਕੇ, ਦੋ ਆਪਦੀ ਨੂੰਹ ਖਾਤਰ ਰੱਖੀਆਂ, ਦੋ ਦੋ ਆਪਦੀਆਂ ਧੀਆਂ ਖਾਤਰ ਰੱਖੀਆਂ, ਤੇ ਇੱਕ ਜਹਾਜ਼ਾਂ ਵਾਲੀ ਵੀ ਦਰੀ ਸੀਗੀ, ਉਹ ਮੇਰੀ ਭੈਣ ਖਾਤਰ ਰੱਖੀ ਹੋਈ ਸੀ। ਇਹਨੂੰ ਚੂਚਿਆਂ ਵਾਲੀ ਦਰੀ ਬੋਲਦੇ ਆ ਹਨਾ, ਚੂਚਿਆਂ ਵਾਲੀ ਹੈ ਨਾ।
ਚੀਚਿਆਂ ਵਾਲੇ।
ਦਿਖਾਈ ਹਰਸ਼, ਹੁਣ ਇਹ ਪਤਾ ਨਹੀਂ ਬਣਿਆ ਕੀ ਹੈ, ਚੂਚੇ ਬਣੇ ਨੇ ਕਿ ਕੀ ਬਣਿਆ ਕਿ ਨਹੀਂ।
ਆਹ ਦੇਖੋ,
ਆਹ ਨਾ ਮੈਨੂੰ ਠੁੰਗ ਤਾਂ ਲੱਗਦੀ ਹੈ ਕਿ ਇਹ ਚੂਚਿਆਂ ਵਾਲੀ
ਇਹ ਚੱਕੀ ਲਾਉਣਾ ਨਾ ਹੋਵੇ,
ਕਿ ਮੈਨੂੰ ਲੱਗਦਾ ਚੱਕੀ ਲਾਉਣਾ ਇਹ ਹੈ ਨਾ ਹਨਾ।
ਚੱਕੀ ਲਾਉਣਾ।
ਆਹ ਦੇਖੋ ਕਿੰਨੀ ਬਰੀਕੀ ਦੇ ਨਾਲ ਜਿਹੜੀ ਹੈਗੀ ਦਰੀ ਇਹ ਬੁਣੀ ਹੋਈ ਆ।
ਹੂੰ, ਨਾ ਸਫਾਈ ਦੇਖ ਲੈ ਨਾ, ਸਫਾਈ ਦੇਖ ਲੈ।
ਹਰਸ਼ ਨੇੜੇ ਕਰਕੇ ਦਿਖਾ ਸਾਰਾ ਹੌਲੀ ਹੌਲੀ।
ਆਹ ਦੇਖ, ਆਹ ਜਾਲੀਆਂ, ਮੋਰ ਪਾਂਚਾ, ਮੋਰ ਦਾ ਪਾਂਚਾ।
ਤੇ ਇਹਨੂੰ ਕੀ ਬੋਲਦੇ ਨੇ ਬੀਬੀ? ਹਾਂ, ਜਾਲੀਆਂ ਦੇਖੋ, ਕਹਿੰਦੀ ਮੋਰ ਦੇ ਪਾਂਚੇ ਦੀਆਂ ਬੰਨੀਆਂ ਹੋਈਆਂ ਨੇ, ਜਿਵੇਂ ਮੋਰ ਦਾ ਪਾਂਚਾ ਹੁੰਦਾ ਨਾ, ਉਹ ਮਤਲਬ ਮੋਰ ਦਾ ਪੈਰ। ਹੁਣ ਦੇਖੋ ਇਹ ਜੰਮੀ ਜਿਹੜੀ ਸ਼ੇਪ ਹੈਗੀ ਆ ਮੋਰ ਦੇ ਪੰਜੇ ਵਰਗੀ ਆ ਨਾ ਸ਼ੇਪ, ਇਹਨੂੰ ਮੋਰ ਦੇ ਪਾਂਚੇ ਦੀ ਕਹਿੰਦੇ ਆ।
ਹਾਂ, ਮੋਰ ਦੇ ਪਾ ਆਈ ਇਸ ਤੇ ਕਹਿੰਦੇ ਨੇ ਮੋਰ ਪਾਂਚੇ ਦੀ ਬੰਨਣੀ ਹੈ ਜਾਲੀ।
ਇਹ ਆ ਦੇਖੋ, ਇਹ ਆ ਦੇਖੋ ਸਾਰੀ ਇਦੋਂ ਵੀ ਮੈਨੂੰ ਲੱਗਦਾ ਸੰਗੜੀਆਂ ਬੰਨੀਆਂ ਹੋਣੀਆਂ ਚਾਲੀਆਂ ਤੇ ਤੁਹਾਡੀਆਂ ਹਨਾ।
ਹੋਰ ਆਹ ਦਿਖਾਵਾਂਗੇ ਦੂਜੀਆਂ ਚ ਵੀ।
ਇਹ ਆ ਦੇਖੋ, ਪਹਿਲਾਂ ਦੇਖੋ ਕਿੰਨਾ ਬਰੀਕੀ ਕੰਮ ਕਰਦੇ ਸੀ ਵੀ ਇਹ ਸਾਰਾ ਧਾਗਾ ਲਪੇਟਿਆ ਹੋਇਆ ਫਿਰ ਰੇਸ਼ਮ ਦਾ,
ਹੋਰ ਪੱਟ ਦੀਆਂ ਰੀਲਾਂ ਲਿਆਉਂਦੇ ਹੁੰਦੇ।
ਪੱਟ ਦੀਆਂ ਰੀਲਾਂ ਦਾ ਦੇਖੋ।
ਆਹ ਜਾਲੀਆਂ ਉਸ ਦੀ ਬੰਨੇ ਹੋਏ ਨੇ ਫੁੱਲ ਪਸ਼ਮ ਦੇ।
ਹਾਂ, ਪਹਿਲਾਂ ਤਾਂ ਕਿੰਨੇ ਕੰਮ ਹੁੰਦੇ ਸੀਗੇ।
ਹੂੰ,
ਇਹ ਆ ਦੇਖੋ ਸਾਰਾ ਦੇਖੋ, ਆਹ ਇਹ ਹੁਣ ਹੈ ਪਤਾ ਨੀ ਚੂਚਾ ਪਤਾ ਨੀ ਖਰਗੋਸ਼।
ਆਹ ਸਾਰਾ ਇੱਕ ਇੱਕ ਲੱਛਾ ਦੇਖ ਰੰਗਾਂ ਦਾ, ਰੰਗਾਂ ਦਾ ਇੱਕ ਹੀ।
ਵੀ ਵੀ ਰੰਗ ਪਹਿਲਾਂ ਕਿੰਨੇ ਸੋਹਣੇ ਆਉਂਦੇ ਸੀਗੇ ਹਨਾ। ਇਹ ਰੰਗੇ ਨੇ ਤੁਸੀਂ ਆਪ ਰੰਗ?
ਹੋਰ ਇੱਕ ਇੱਕ ਮਾੜਾ ਮਾੜਾ ਲੱਛਾ, ਮਾੜਾ ਮਾੜਾ ਲੱਛਾ ਰੰਗ ਦੀਆਂ ਹੁੰਦੀਆਂ।
ਦੇਖ ਲਓ ਮੇਰੀ ਬੀਬੀ ਕਹਿੰਦੀ ਅਸੀਂ ਰੰਗੇ ਨੇ, ਕਹਿੰਦੀ ਇਹ ਸਾਰੇ ਰੰਗ।
ਫਿਰ ਆਹ ਜਿਹੜੀ ਆਹ ਭਰਤੀ ਪੈਂਦੀ ਹੁੰਦੀ ਇਹਦਾ ਸਵਾ ਕਿਲੋ ਰੰਗ ਦੇ ਹੁੰਦੀਆਂ ਸੂਟ।
ਕੋਈ ਯਾਦ ਜੁੜੀ ਹੋਈ ਹੈ ਇਹਦੇ ਨਾਲ?
ਹੋਰ ਯਾਦਾਂ ਤਾਂ ਜੁੜੀਆਂ ਹੋਈਆਂ ਨੇ।
ਯਾਦ ਜੁੜੀ ਹੋਈ ਆ ਦੇਖੋ, ਇੱਕ ਇੱਕ ਯਾਦ ਜੁੜੀ ਹੋਈ ਆ।
ਆਹ ਪਿੱਛੇ
ਅੱਜ ਤੁਹਾਨੂੰ ਯਾਦ ਦਿਖਾਉਣੇ ਆ ਮੇਰੀ ਮਾਤਾ ਦੀ।
ਭਤੀ ਭਤੀਜਾ ਤੀ ਸਾਡਾ,
ਕਹਿੰਦੀ ਮੇਰੀ ਮਾਤਾ ਕਹਿੰਦੀ ਭਤੀਜਾ ਸੀ ਸਾਡਾ, ਸੁਣ ਲਓ ਗੱਲ।
ਗਵਾਂਢੀਆਂ ਦਾ ਮੁੰਡਾ ਤੀ, ਭਤੀਜੇ ਤੇ ਸਾਡੇ ਦੋ ਛੋਟੇ ਛੋਟੇ, ਅਸੀਂ ਦਰੀ ਤੇ ਖੇਡਣ ਲਾ ਲਾਂਦੀਆਂ ਉਹਨਾਂ ਨੂੰ, ਦਰੀ ਦੇ ਉੱਪਰ ਪਾ ਲਾਂਦੀਆਂ।
ਹਾਂ,
ਫਿਰ ਉਹਨਾਂ ਨੇ ਇਹਦੇ ਉੱਤੇ ਛੁੱਛੂ ਕਰਤਾ ਦਰੀ ਤੇ,
ਉਹਨਾਂ ਨੇ ਬਾਥਰੂਮ ਕਰਤਾ ਦੇਖੋ।
ਫਿਰ ਅਸੀਂ ਮਣਕੇ ਪਾਤੇ ਉਹਦੀ ਨਾਲ ਦੀ ਨਾਲ। ਜਦੋਂ ਉਹਨਾਂ ਨੇ ਛੁੱਛੂ ਕਰਿਆ ਵੀ ਕਾਲਾ ਤੇ ਜੱਗੀ ਆਪਣੇ ਯਾਦ ਰਹੂਗਾ ਵੀ ਆਪਾਂ ਕਾਲੇ ਤੇ ਜੱਗੀ ਨੂੰ ਖੜਿਆਉਂਦੀਆਂ ਹੁੰਦੀਆਂ ਤੀਆਂ, ਵੀ ਉਹਨਾਂ ਨੇ ਇੱਥੇ ਛੁੱਛੂ ਕਰਿਆ ਹੋਇਆ, ਉਹਨੇ ਪੱਕੀ ਨਿਸ਼ਾਨੀ ਲੱਗੀ ਹੋਈ।
ਹੂੰ ਵੀ ਉਹਨਾਂ ਨੇ ਸੂਸੂ ਕਰਤਾ ਹਨਾ ਉੱਪਰ। ਦੇਖੋ ਯਾਦ ਦੀ ਮਾਰੀ ਆ ਨਾ, ਮੇਰੀ ਮਾਸੀ ਕਹਿੰਦੀ ਵੀ ਆਪਾਂ ਮਣਕੇ ਪਾ ਦਿੰਦੇ ਇਹਦੇ ਵਿੱਚ ਵੀ ਯਾਦ ਰਹੂਗਾ ਵੀ ਅਸੀਂ ਉੱਪਰ ਖੜੇ ਹੁੰਦੀਆਂ ਹੁੰਦੀਆਂ ਸੀ ਛੋਟੇ ਛੋਟਿਆਂ ਨੂੰ ਵੀ ਉਹਨਾਂ ਨੇ ਬਾਥਰੂਮ ਕਰਤਾ ਉੱਪਰ ਹਨਾ।
ਹਾਂ ਹਾਂ ਹਾਂ, ਉਹਨਾਂ ਨੇ ਜਿੰਨਾਂ ਦਾ ਬਾਥਰੂਮ ਕਰਿਆ ਹੋਇਆ, ਹੁਣ ਤਾਂ ਪੋਤੇ ਪੋਤੀਆਂ ਵਾਲੇ ਹੋ ਰਹੇ ਨੇ ਉਹ।
ਦੇਖ ਲੈ, ਕਹਿੰਦੀ ਪੋਤੇ ਪੋਤੀਆਂ ਵਾਲੇ ਹੋ ਰਹੇ ਨੇ, ਮੇਰੀ ਮਾਤਾ ਕਹਿੰਦੀ।
ਹਾਂ, ਅਸੀਂ ਉਹਨਾਂ ਨੂੰ ਹੱਸਦੀਆਂ ਹੁੰਨੇ ਆ ਵੀ ਕਾਲੇ ਜਦ ਤੂੰ ਛੁੱਛੂ ਕਰਤਾ ਤੇ ਤੇਰੇ ਮਣਕੇ ਪਾਏ ਹੋਏ ਨੇ ਵਿੱਚ ਦਰੀ ਦੇ।
ਦੇਖ ਲੈ ਦੇਖ ਲੈ, ਯਾਦ ਸੀ ਵੀ ਹੈ।
ਹਾਂ
ਦੇਖੀ ਕਿੰਨਾ ਸੋਹਣਾ ਬਾਰਡਰ ਬਣਾਇਆ ਹੋਇਆ ਮਾਂ ਇਹਦਾ ਉੱਪ- ਹਨਾ।
ਹਾਂ,
ਲੈ ਦੇਖ ਲਓ ਰੰਗ ਦੇਖ ਲਓ ਕਿੰਨੇ ਸੋਹਣੇ ਨੇ।
ਹੋਰ ਰੰਗ ਦੇਖ ਲੈ ਕਿੰਨੇ ਸੋਹਣੇ ਨੇ।
ਲੈ
ਸਾਡੀ ਮਾਂ ਇੰਨੇ ਪ੍ਰੇਮ ਨਾਲ ਰੰਗ ਰੰਗਦੀ ਹੁੰਦੀ ਤੇ ਨਾਨੀ ਦੇ ਰੰਗੇ ਹੋਏ ਨੇ ਇਹ ਰੰਗ, ਨਾਨੀ ਦੇ, ਮੇਰੀ ਮਾਂ ਦੇ।
ਹਾਂ ਹਾਂ ਮੇਰੀ ਨਾਨੀ ਦਾ।
ਹਾਂ, ਮੇਰੀ ਮਾਂ ਦੇ ਰੰਗੇ ਹੋਏ ਨੇ।
ਹਾਂ ਦੇਖ ਲਓ।
ਇਹ ਆਪ ਹੀ ਕੱਤਿਆ ਹੋਇਆ ਸਾਡਾ, ਆਪ ਹੀ ਕੱਤਿਆ ਹੋਇਆ, ਆਪ ਹੀ ਇਹ ਬੁਣਿਆ ਹੋਈਆਂ ਨੇ ਸਾਡੀਆਂ। ਅੱਗੇ ਟੇਰਦੀਆਂ ਹੁੰਦੀਆਂ, ਟੇਰਨਾਂ ਦਾ ਪਤਾ? ਟੇਰਨਾਂ ਦਾ ਵੀ ਟੇਰਨ ਕੀ ਹੁੰਦਾ?
ਹਾਂ ਟੇਰਨਾਂ ਦਾ ਜਿਹੜੇ ਵੱਡੀ ਉਮਰ ਦੇ ਦੇਖਦੇ ਨੇ ਉਹਨਾਂ ਨੂੰ ਪਤਾ ਹੀ ਆ ਟੇਰਨ ਕੀ ਹੁੰਦੇ ਨੇ।
ਹਾਂ, ਉਹ ਟੇਰਨ ਫਿਰ ਪਹਿਲਾਂ ਤਾਂ ਅਸੀਂ ਇਹਨੂੰ ਕੱਤਦੀਆਂ, ਰਾਤਾਂ ਨੂੰ ਕੱਤ ਕੇ ਲਿਆਉਂਦੀਆਂ, ਫਿਰ ਦਿਨੇ ਅਸੀਂ ਇਹਦੇ ਗੋਲੇ ਟੇਰਨ ਟੇਰਦੀਆਂ, ਫਿਰ ਲੱਛੇ ਬਣਾਉਂਦੀਆਂ।
ਹੂੰ ਟੇਰਨ ਵਾਲਾ ਤਾਂ ਵੈਸੇ ਮੇਰੀ ਉ- ਉਮਰ ਦੇ ਵਿੱਚ ਵੀ ਹੈਗਾ ਸੀਗਾ ਕੰਮ।
ਹਾਂ, ਟੇਰਨ ਇਹ ਤਾਂ ਊਂ ਬਸ ਊਂ ਪਾਏ ਹੋਏ ਨੇਗੇ।
ਹੂੰ ਆਹ ਵੈਸੇ ਪਾਏ ਹੋਏ ਨੇ ਕੁਛ ਵੀ ਊਂ ਖੇਡਦੇ ਨੇ, ਰੰਗ ਵਾਲੇ ਸੋਹਣੇ ਨੇ ਬੀਬੀ ਹਨਾ।
ਹਾਂ, ਇਹ ਤਾਂ ਊਂ ਪਾਏ ਹੋਏ ਨੇ ਵੀ ਬਸ ਐਂ ਭਰੀ ਰਹੇ, ਸੋਹਣੀ ਲੱਗੇ ਭਰੀ ਭਰਾਈ ਇਹ।
ਹੂੰ ਦੇਖ ਲਓ ਅੱਜ ਤਾਂ ਅੱਜ ਕੱਲ ਤਾਂ ਬਹੁਤ ਇਹਨਾਂ ਦੀ ਕੀਮਤ ਕੀਮਤ ਵੀ ਵੀ ਅੱਜ ਕੱਲ ਜ਼ਿਆਦੇ ਆ, ਪੁਰਾਣੀਆਂ ਚੀਜ਼ਾਂ ਆ ਗਈਆਂ ਹਨਾ।
ਹੂੰ, ਹੋਰ ਬਹੁਤ ਜ਼ਿਆਦਾ ਕੀਮਤ ਹੈਗੀ।
ਦੇਖੋ ਬਾਰਡਰ, ਮੈਂ ਤਾਂ ਹੈਰਾਨ ਹੀ ਹੋ ਗਈ, ਮੈਂ ਕਿਹਾ ਬਾਰਡਰ ਕਿੰਨਾ ਸੋਹਣਾ ਪਾਇਆ ਹੋਇਆ ਹੈਗਾ।
ਹੂੰ,
ਅ ਵਧੀਆ, ਮੈਂ ਕਹਿੰਦੀ ਹਾਂ ਭਾਰੀ ਇਦੋਂ ਵੀ ਜ਼ਿਆਦੇ ਹੈਗੀਆਂ ਨੇ, ਫਿਰ ਉਹ ਮੇਰੀ ਭੈਣ ਵਾਸਤੇ ਰੱਖਤੀਆਂ ਦੋ, ਮੇਰੀ ਭਰਜਾਈ ਵਾਸਤੇ। ਉਹ ਦਿਖਾਈ ਬੀਬੀ, ਉਹ ਕਿਹੜੀ ਆ ਦੂਜੀ? ਹਰਸ਼ ਫੜੀ ਫੜੀ ਮਾੜਾ ਫੋਨ।
ਆਹ ਦੇਖ, ਆਹ ਦੇਖ, ਇਹ ਉਸਦੀ ਹੈ। ਆਹ ਦੇਖ ਜਿਹੜੇ ਤੇ ਤੂੰ ਆ ਜਿਹੜੀਆਂ ਅੰਦਰ ਨੇ, ਆਹ ਦੇਖ।
ਕੱਦੂਆਂ ਦੀ ਖੋਲੀ ਬੀਬੀ, ਖੋਲੀ ਦੇਖ
ਇਹ ਪਹਿਲਾਂ ਜਾਂ ਤਾਂ ਤੂੰ ਦੱਸ ਕਿਰਾ ਵੀ ਇਹ ਕਾਹਦੀ ਦਰੀ ਹੈ, ਜਾਂ ਫਿਰ ਮੈਂ ਦੱਸੂਗੀ ਵੀ ਕਾਹਦੀ ਦਰੀ ਹੈ ਇਹ।
ਕਾਦੀ ਹੈ, ਕਾਦੀ ਫੁੱਲਾਂ ਦੀ ਹੈ। ਆ ਕੀ ਪਾਏ ਹੋਏ ਨੇ ਨਾਲੇ ਦਾਲੇ?
ਫੁੱਲਾਂ ਦੀ ਨਹੀਂ, ਇਹ ਉਸਦੀ ਹੈ ਕੱਦੂਆਂ ਦੀ।
ਲੈ ਇਹ ਕੱਦੂਆਂ ਦੀ ਦਰੀ। ਆ ਕੀ ਪਾਏ ਹੋਏ ਨੇ ਮਾਂ?
ਕਿਹੜੇ ਆਹ?
ਹਾਂ
ਇਹ ਤਾਂ ਉਹੀ ਆਏ ਵੀ ਡਿਜ਼ਾਈਨ ਇੱਥੋਂ ਖਾਲੀ ਨਾ ਰਹਿਣ ਪੱਲੜ, ਤਾਂ ਕਰਕੇ ਪਾਤੇ ਵੀ ਇਹ ਤੋਤੇ ਖੇਡਦੇ ਨੇਗੇ ਕੱਦੂਆਂ ਦੀਆਂ ਵੇਲਾਂ 'ਚ।
ਅੱਛਾ ਹਾਂ, ਦੇਖ
ਇਹ ਕੱਦੂਆਂ ਕੱਦੂਆਂ ਦੀ ਦਰੀ ਕਹਿੰਦੇ ਹੁੰਦੇ ਤੇ ਅਸੀਂ ਇਹਨੂੰ ਕੱਦੂਆਂ ਦੀ ਦਰੀ।
ਕੱਦੂਆਂ ਦੀ ਦਰੀ। ਦੇਖ ਲਓ ਬਾਰਡਰ ਇਹਦੇ ਵੀ ਐ ਬਣਾਇਆ ਹੋਇਆ ਹੈ ਨਾ।
ਆਹ ਦੇਖ, ਇਹ ਤੇ ਬਾਰਡਰ
ਇਹ ਕਿਹੜਾ ਉਹ ਹੈਗੀ ਆ ਜਾਲੀ ਕਿਹੜੀ ਬੰਨੀ ਹੋਈ ਹੈ ਤੇ ਇਹ ਤਾਂ ਸਿੰਪਲ ਹੈ।
ਇਹਨੂੰ ਕਹਿ ਦਿੰਦੇ ਆ ਤੇ ਉਸਦੀ ਛੜੇ ਦੀ ਮੁੱਛ ਦੀ।
ਕਾਹਦੀ ਛੜੇ ਦੇ ਮੁੱਛ ਦੀ?
ਪਹਿਲਾਂ ਪਹਿਲਾਂ ਤਾਂ ਉਹੀ ਬੁੜੀਆਂ ਨਾਮ ਧਰੀ ਜਾਂਦੀਆਂ। ਆਹ ਦੇਖ ਵੀ ਆਹ ਤਾਂ ਛੜਾ ਹੈ, ਆਹ ਦੇਖ ਆਹ ਮੁੱਛਾਂ ਨੇ ਛੜੇ ਦੀ,
ਛੜੇ ਦੀ ਮੁੱਛ ਦੀ ਜਾਲੀ ਦੇਖ ਲਓ ਭਾਈ।
ਛੜੇ ਦੀ ਮੁੱਛ ਦੀ ਹੈ ਇਹ ਹਰਸ਼।
ਹਾਂ
ਪਤਾ ਨੀ ਚੀਜ਼ ਬਣਦੀ ਸੀ, ਪਤਾ ਨੀ ਨਾ ਬਣਦੀ ਸੀ, ਬੁੜੀਆਂ ਨਾਮ ਵਰਲੇ ਧਰਦੀਆਂ ਹੁੰਦੀਆਂ ਤੇ ਅੱਗੇ ਛੜੇ ਦੀ ਮੁੱਛ ਦੀ।
ਹਾਂ ਇੱਧਰ ਦਿਖਾ, ਇੱਧਰ ਦਿਖਾਈ ਹਰਸ਼।
ਇਹ ਛੜੇ ਦੀ ਮੁੱਛ ਦੀ ਹੈ, ਤਾਂ ਵੀ ਛੜਾ ਵਿਚਾਰਾ ਕੱਲਾ ਮੁੱਛਾਂ ਮਰੋੜਨ ਜੋਗ ਰਹੀ ਹੈ।
ਹੂੰ ਸਹੀ ਗੱਲ ਹੈ।
ਆਹ ਦੇਖੋ, ਦੇਖ ਲੈ, ਨਹੀਂ ਕਿਵੇਂ ਬਾਗ ਵਾਂਗੂ ਭਰੀ ਪਈ ਹੈ, ਦੇਖ ਲੈ।
ਸਫਾਈ ਵਾਲੀ ਹੁੰਦੀ ਸੀ ਚੀਜ਼ਾਂ 'ਚ ਹਨਾ।
ਹੈ ਪੰਜਾਹ ਸਾਲ ਪਹਿਲਾਂ ਦੀ ਕੋਈ ਹਾਸੀ ਖੇਡ ਨਹੀਂ ਹੈਗੀ।
ਹੂੰ ਅਸੀਂ ਵੀ ਆਈਏ ਵਿੱਚ, ਅਸੀਂ ਵੀ ਆਈਏ ਵਿੱਚ, ਦੂਰ ਜਿਹੇ ਖਿੱਚ ਉਹਨੂੰ ਉਹ ਕਰਦੇ, ਪੌਜ਼ ਕਰਦੇ ਵੀਡੀਓ ਨੂੰ।
ਲਾ ਕੇ ਦਰੀਆਂ
ਹਾਂ ਚੱਲ ਚੱਲ ਹੁਣ ਦੇਖੋ, ਇਹ ਮੇਰੀ ਮਾਂ ਅਹ ਮੇਰੀ ਮੰਮੀ ਨੇ ਮੈਨੂੰ ਦਿੱਤੀਆਂ, ਹੁਣ ਮੈਂ ਆਪਦੀ ਨੂੰਹ ਨੂੰ ਦੇਵਾਂਗੀ ਅੱਗੇ, ਹਨਾ?
ਹਾਂ, ਆਪਦੀ ਨੂੰਹ ਦੇ।
ਹੁਣ ਮੈਂ ਆਪਦੀ ਨੂੰਹ ਵਾਸਤੇ ਰੱਖੂੰਗੀ ਇਹ।
ਹਾਂ, ਜਿੱਦੇ ਨਾਲ ਤੇਰੇ ਮੁੰਡੇ ਦਾ ਵਿਆਹ ਹੋਇਆ, ਡੈਕੋਰੇਸ਼ਨ ਕਰਨੀ ਫਿਰ ਇਹਨਾਂ ਨਾਲ ਹੀ ਹਨਾ।
ਹਾਂ, ਡੈਕੋਰੇਸ਼ਨ ਵਾਸਤੇ ਰੱਖਾਂਗੇ ਨਾ। ਇਹ ਮੇਰੇ ਪੁੱਤ ਦੀ ਨੂੰਹ ਨੂੰਹ ਮੇਰੇ ਪੁੱਤ ਦੀ ਬਹੂ ਵਾਸਤੇ ਰੱਖੂੰਗੀ ਮੈਂ, ਹਨਾ?
ਹਾਂ, ਪੁੱਤ ਦੀ ਨੂੰਹ। ਹਾਂ, ਆ ਦੇਖ।
ਹੁਣ ਇਹ ਸੀਗੀਆਂ ਮਾਤਾ ਦੀਆਂ ਦਿੱਤੀਆਂ ਹੋਈਆਂ ਦੋ ਦਰੀਆਂ। ਹੁਣ ਨਹੀਂ ਤਾਂ ਜਿਵੇਂ ਹੁਣ ਜੇ ਸਾਨੂੰ ਦੋਨੇ ਭੈਣਾਂ ਨੂੰ ਦੇਣੀਆਂ ਹੁੰਦੀਆਂ, ਫਿਰ ਤਾਂ ਭਾਵੇਂ ਚਾਰ ਚਾਰ ਆ ਆ ਜਾਂਦੀਆਂ, ਹਨਾ? ਪਰ ਮੇਰੀ ਮਾਤਾ ਕਹਿੰਦੀ, ਦੇਖ ਲਓ, ਕਹਿੰਦੀ ਮੈਂ ਉਹਦੀ ਨੂੰਹ ਦੀ ਵੀ ਮੇਰ ਰੱਖੂੰਗੀ, ਕਹਿੰਦੀ ਮੈਂ ਆਪਦੀ ਨੂੰਹ ਵਾਸਤੇ ਵੀ ਦੋ ਰੱਖੂੰਗੀ।
ਹੂੰ, ਚਾਰ ਚਾਰ। ਹੋਰ ਉਹਦਾ ਨਾਲ ਮੇਰਾ ਮੁੰਡਾ ਵੀ ਛੋਟਾ ਸੀਗਾ, ਫਿਰ ਵੀ ਆਸ ਤਾਂ ਰੱਖੀ ਮੈਂ ਵੀ ਮੇਰੇ ਨੂੰਹ ਨੂੰ ਦੇਊਂਗੀ ਉਹ ਹੈ।
ਹਾਂ, ਉਹ ਤਾਂ ਛੋਟਾ ਜਿਹਾ ਸੀ, ਹਨਾ? ਹੂੰ, ਇੱਧਰ ਰੱਖ ਦਿੰਦੇ ਨਾ ਸਾਰਾ ਸਮਾਨ ਇਕੱਠਾ ਕਰਕੇ, ਫਿਰ ਰੱਖ ਦਾਂਗੇ।
ਹੂੰ,
ਤੇ ਹੁਣ ਆਹ ਕੀ ਨੇ?
ਆ ਦੇਖ, ਆ ਦੇਖ, ਆ ਦੇਖ, ਇਹ ਫੁਲਕਾਰੀ ਦੀ।
ਹੁਣ ਚੱਲ ਆਹ ਖੋਲੀ। ਹੁਣ ਦੇਖੋ, ਜਿਹੜੀ ਆਹ ਦਰੀ ਆ, ਇਹ ਮੇਰੀ ਮਾਤਾ ਦੀ ਤੇ ਮੇਰੀ ਬੁਣੀ ਹੋਈ ਆ।
ਆ ਦੇਖੋ, ਇਹ ਫੁਲਕਾਰੀ ਦੀ ਹੈ।
ਹੁਣ ਇਹ ਦਰੀਆਂ ਬੁਣਨ ਪਿੱਛੇ ਅਸੀਂ ਬਹੁਤ ਛਿੱਤਰ ਖਾਦੇ ਆ। ਆ ਸਾਨੂੰ ਖੇਡਣ ਨਾ ਜਾਣ ਦਿੰਦੀ ਮੇਰੀ ਮਾਤਾ, ਕਹਿ ਦਿੰਦੀ ਕ- ਦਰੀ ਤੇ ਬੈਠੋ ਬਸ। ਸਾਡੇ ਹੱਥ ਵੀ ਉਹ ਹੋ ਜਾਂਦੇ, ਮੈਨੂੰ ਲੱਗਦਾ ਕਦੇ ਕਦੇ ਹੱਥਾਂ ਵੀ ਵੱਜ ਜਾਂਦਾ, ਹਨਾ ਬੀਬੀ?
ਹਾਂ, ਹੋਰ ਦਰੀ ਵਾਲਾ ਹੱਥਾਂ ਮਾਰਦੀ ਜਾਂ ਚੱਕ ਕੇ ਥਾਪਾ ਮਾਰਦੀ ਸੀ ਕੱਪੜੇ ਧੋਣ ਵਾਲਾ ਹੈ।
ਹਾਂ, ਏ
ਉਹ
ਚੱਲ।
ਇਹ ਇਹ ਹੋ ਗਈਆਂ, ਇਹ ਵੀ ਪੱਚੀ ਛੱਬੀ ਸਾਲ ਪੁਰਾਣੀਆਂ ਨੇ ਇਹ।
ਮਾਂ, ਕਿਉਂ ਪੱਚੀ ਛੱਬੀ ਸਾਲ ਕਿਉਂ ਨੇ? ਜ਼ਿਆਦੇ ਹੋਣਗੀਆਂ, ਜ਼ਿਆਦੇ ਹੋਣਗੀਆਂ ਬੀਬੀ।
ਨਹੀਂ, ਤੀਹ ਸਾਲ ਪੁਰਾਣੀਆਂ ਤਾਂ ਕਾਹਨੂੰ ਹੋਣਗੀਆਂ।
ਹੁਣ ਐ ਪੰਜ ਪੰਜ ਛੇ ਛੇ ਸਾਲਾਂ ਦੇ ਹੁੰਦੇ ਤੇ ਉਦੋਂ ਦਾਜ ਬਣਾਉਣ ਲੱਗ ਜਾਂਦੇ ਸੀ, ਹਨਾ?
ਹਾਂ
ਪਰ ਠੀਕ ਆ, ਆਪਾਂ ਬੁਣੀਆਂ ਹੋਈਆਂ ਨੇ, ਇੰਨੀਆਂ ਕੀ ਹੋਣਗੀਆਂ, ਹਨਾ?
ਹਾਂ ਹਾਂ, ਛੱਬੀ ਛੱਬੀ ਸਤਾਈ ਸਾਲ ਲਾ ਲੈ।
ਇਹ ਹਾਂ, ਮ- ਹੁਣ ਦੇਖੋ, ਦੋ ਹਜ਼ਾਰ ਦੋ ਚ ਮੇਰਾ ਵਿਆਹ ਹੋਇਆ ਸੀਗਾ, ਹਨਾ? ਉਦੋਂ ਪਹਿਲਾਂ ਹੋਣਗੀਆਂ ਪੰਜ ਛੇ ਸਾਲ ਪੁਰਾਣੀਆਂ, ਹਨਾ?
ਹੂੰ, ਹੋਰ ਛੋਟੀਆਂ ਛੋਟੀਆਂ ਦੀਆਂ ਤੁਸੀਂ ਬਸ ਉਹ
ਹਾਂ, ਚਾਰ ਪੰਜ ਸਾਲ ਪੁਰਾਣੀਆਂ ਹੋਣਗੀਆਂ ਇਹ ਇਹ ਹੋਣਗੀਆਂ ਮੈਨੂੰ ਲੱਗਦਾ ਆਪਣੀਆਂ, ਹਾਂ, ਛੱਬੀ ਸਤਾਈ ਸਾਲ ਪੁਰਾਣੀਆਂ ਹੋਣਗੀਆਂ।
ਹਾਂ, ਉਹੀ ਛੱਬੀ ਸਤਾਈ ਸਾਲ ਪੁਰਾਣੀ ਇਹ ਫੁਲਕਾਰੀ ਦੀ ਹੈ।
ਹਾਂ, ਦੇਖੋ, ਇਹ ਮੇਰੀ ਤੇ ਮੇਰੀ ਮਾਤਾ ਦੀ ਬੁਣੀ ਹੋਈ ਆ। ਬਹੁਤ ਕੁੱਟ ਖਾਧੀ ਅਸੀਂ ਇਹ ਦਰੀਆਂ ਬੁਣਨ ਪਿੱਛੇ। ਮੇਰੀ ਮਾਤਾ ਸਵੇਰੇ ਹੀ ਕਹਿੰਦੀ ਸਾਨੂੰ ਕੰਮ ਨਿਬੇੜ ਕੇ ਕਹਿੰਦੀ, ਤੁਸੀਂ ਦਰੀ ਤੇ ਬੈਠੋ ਮੇਰੇ ਨਾਲ। ਸਾਨੂੰ ਇੰਨਾ ਗੁੱਸਾ ਚੜਦਾ ਨਾ ਉਦੋਂ, ਵੱਟ ਬਹੁਤ ਚੜਦਾ ਵੀ ਬੀਬੀ ਖੇਡਣ ਨਹੀਂ ਜਾਣ ਦਿੰਦੀ ਸਾਨੂੰ।
ਸਕੂਲੋਂ ਸਕੂਲੋਂ ਸਕੂ ਸਕੂਲੋਂ ਆਈਆਂ ਨੂੰ ਵੀ ਭਾਂਦੀ ਆ। ਦਿਖਾ ਆ ਵੀ ਜਾਲੀ ਦਿਖਿਆ, ਤੇਰੀ ਨਾਨੀ ਦੀ ਬੰਨੀ ਹੋਈ ਆ ਇਹ।
ਹਾਂ, ਆ ਮੇਰੀ ਨਾਨੀ ਦੀ ਬੰਨੀ ਹੋਈ ਹੈ, ਦੇਖੋ ਜਾਲੀ।
ਦੇਖ ਬਰੀਕੀ, ਦੇਖ ਕਿੰਨੀ ਬਰੀਕ ਉਹ ਦਿੱਤੀਆਂ ਨੇ ਗੰਢਾਂ।
ਹਾਂ, ਇਹ ਦੇਖੋ, ਇਹ ਕਿਹੜੀ ਜਾਲੀ ਹੈ?
ਹਾਂ ਦੇਖ, ਇਹ ਪਤਾ ਨਹੀਂ ਕਾਹਦੀ ਇਹ, ਫਿਰ ਤੇਰੀ ਨਾਨੀ ਦੀ ਬੰਨੀ ਹੋਈ ਆ, ਉਹੀ ਦੱਸ ਸਕਦੀ ਹੈ।
ਉਹ ਨਾਉ ਹਨਾ, ਨਾਉ ਰੱਖ ਲੈਂਦੇ ਸੀ, ਕਹਿੰਦੇ ਜਿਹਦੇ ਵਰਗੀ ਚੀਜ਼ ਲੱਗਦੀ ਹੁੰਦੀ ਬਸ।
ਹਾਂ ਹਾਂ, ਇਹਦਾ ਵੀ ਹੈਗਾ ਕੋਈ ਨਾਮ।
ਆ ਦੇਖੋ। ਹੂੰ, ਦੇਖੋ, ਤੇ ਰੋ ਸੂਤ ਸਾਰਾ ਰੰਗ ਦੇ, ਹਨਾ ਮਾਂ?
ਹੋਰ ਸਾਰਾ ਰੰਗ।
ਦੇਖ ਲਓ, ਸੂਤ ਸਾਰਾ ਰੰਗ ਦੇ, ਕੋਈ ਉਹ ਨਾ ਕਰਦੇ।
ਇਹ ਇਹਦੇ 'ਚ ਆਪਾਂ ਕਿਸੇ ਦੀ ਉਹ ਨਹੀਂ ਹੈਲਪ ਲੈਤੀ ਹੈਗੀ ਵੀ ਸਾਰਾ ਕੱਤਿਆ ਤੱਕ, ਪਕਾ ਚੁਗਣ ਤੱਕ, ਕੱਤਣ ਤੱਕ, ਬਲਿਆਉਣ ਤੱਕ, ਕਰਾਉਣ ਤੱਕ, ਸਾਰਾ ਕੁਛ, ਪੂਣੀਆਂ ਵੱਟਣ ਤੱਕ, ਸਾਰਾ ਇਹ ਆਪਦਾ ਉਹ ਆਪਦੀ ਮਿਹਨਤ ਕਰੀ ਹੋਈ ਹੈ ਸਾਰੀ।
ਹਾਂ, ਦੇਖ ਲਓ, ਸਾਰਾ ਕੁਝ ਆਪ ਕਰਿਆ ਹਨਾ। ਬਣਾਈਆਂ ਤਾਂ ਚੱਲ ਆਪਾਂ ਨੇ, ਮਰ ਸੂਤ ਸਾਤ ਨਹੀਂ ਕੱਤਿਆ ਹੈਗਾ, ਹਨਾ ਵੀ ਵਿੱਚ ਐਂ ਤਾਂ ਇਹ ਕਰਦਾ ਹੈ ਨਾ।
ਹਾਂ, ਲੈ ਫੇਰ ਲਾ ਦਾਂਗੇ ਸਮਾਰ ਕੇ।
ਹਾਂ, ਫੇਰ ਲਾ ਦਾਂਗੇ ਚੱਲ ਹਨਾ।
ਦੁਪਹਿਰ ਖਿੜੀ।
ਚੱਲ
ਹਾਂ ਦੇਖ, ਆ ਦੁਪਹਿਰ ਖਿੜੀ,
ਹੁਣ ਦੇਖੋ ਇੱਕ ਆਹ ਤੀਜੀ ਦਰੀ ਆ, ਇਹ ਦੁਪਹਿਰ ਖਿੜੀ ਦੀ ਆ। ਇਹ ਵੀ ਮੈਂ ਤੇ ਮੇਰੀ ਮਾਤਾ ਨੇ ਬੁਣੀ ਹੋਈ ਆ।
ਦੁਪਹਿਰ ਖਿੜੀ ਆ ਦੇਖ ਦੁਪਹਿਰ ਉਹ ਫੁੱਲ ਨਹੀਂ ਹੁੰਦੇ ਛੋਟੇ ਛੋਟੇ ਗੁਲਾਬੀ ਫੁੱਲ ਨਹੀਂ ਹੁੰਦੇ, ਦੁਪਹਿਰ ਖਿੜੀ ਕਹਿੰਦੇ ਹੁੰਦੇ।
ਦੁਪਹਿਰ ਖਿੜੀ ਦੇ ਗੁਲਾਬੀ ਗੁਲਾਬੀ ਫੁੱਲ ਨਹੀਂ ਹੁੰਦੇ ਹਰਸ਼? ਪਹਿਲਾਂ ਪਤਾ ਕੀ ਲੱਗਦਾ ਹੁੰਦਾ ਸੀ, ਨਾਮ ਰੱਖਣਾ ਹੁੰਦਾ ਸੀ ਬਸ ਕਿਸੇ ਚੀਜ਼ ਦਾ, ਜਿਹੜੀ ਚੀਜ਼ ਜਿਵੇਂ ਜੇ ਦਿਖਦੀ ਹੁੰਦੀ ਉਹਨੂੰ ਉਵੇਂ ਨਾਮ ਦੇ ਦਿੰਦੇ ਹਨਾ।
ਹਾਂ ਉਵੇਂ ਜਿਹੇ ਨਾਮ ਦੇ ਦਿੰਦੇ। ਆ ਦੇਖੋ ਨਾਲੇ ਇਹਦਾ ਇਹ ਰੰਗ ਨਹੀਂ ਹੈਗਾ ਕਿ ਨਾ ਆਹ ਉਹ ਬ- ਮਿੱਟੀ ਨਹੀਂ ਫੇਰਦੇ ਹੁੰਦੇ ਤੇ ਪੀਲੀ ਮਿੱਟੀ ਲਿਆ ਕੇ ਕਲੀ ਚ ਪਾ ਕੇ ਰੰਗ ਫੇਰਦੇ ਹੁੰਦੇ, ਇਹ ਉਹਦਾ ਪੀਲੀ ਮਿੱਟੀ ਨਾਲ ਰੰਗਿਆ ਹੋਇਆ ਇਹ।
ਹਾਂ ਅੱਛਾ, ਦੇਖ ਲਓ ਪੀਲੀ ਮਿੱਟੀ ਨਾਲ ਰੰਗ ਰੰਗਿਆ ਹੋਇਆ, ਕਹਿੰਦੇ ਸੂਤ ਭਿਉਂ ਕੇ ਰੱਖਿਆ ਮਾਤਾ ਕਹਿੰਦੀ।
ਇਹ ਰੰਗ ਨਹੀਂ ਹੈਗੀ ਹੈਗਾ।
ਹਾਂ ਮਾਤਾ ਕਹਿੰਦੀ ਸੂਤ ਭਿਉਂ ਕੇ ਰੱਖਿਆ ਸੀ ਫਿਰ ਦੋ ਤਿੰਨ ਦਿਨ, ਦੋ ਦਿਨ।
ਦੋ ਦਿਨ ਆ ਤਾਂ ਆ ਤਾਂ ਸਾਰੇ ਰੰਗ ਨੇ। ਆ ਪੀਲੀ ਮਿੱਟੀ ਗਾਰੇ ਵਰਗੀ ਮਿੱਟੀ ਦੀ ਇਹ, ਗਾਰੇ ਵਰਗੀ।
ਅੱਛਾ ਦੇਖ ਲਓ ਆ ਲੱਗਦਾ ਵੀ ਮਿੱਟੀ 'ਚ ਭਿਉਂ ਕੇ ਰੱਖਿਆ ਹੋਇਆ ਸੂਤ ਇਹ।
ਹਾਂ ਜਿਵੇਂ ਆਪਣੀ ਉਹ ਨਹੀਂ ਹੁੰਦੀ ਗਾਜੀ ਹੁੰਦੀ ਸੀ, ਜਿਵੇਂ ਗਾਜਣੀ ਗਾਜਣੀ ਵਾਂਗੂ ਪੀਲੀ ਮਿੱਟੀ ਮਿਲਦੀ ਹੁੰਦੀ ਸੀ।
ਅੱਛਾ ਹਾਂ ਹਾਂ, ਉਹ ਫੱਟੀ ਪੋਚਣ ਵਾਲੀ ਗਾਚੀ ਇਹਦੀ।
ਹਾਂ ਕੰਨ ਕੰਧਾਂ ਤੇ ਫੇਰਨ ਵਾਲੀ।
ਹਾਂ ਇਹਦੀ ਦੇਖੋ ਆਹ ਬੰਨੀ ਹੋਈ, ਇਹ ਇਹ ਉਹ ਹੈ ਵੀ ਹਨਾ, ਇਹ ਵੀ ਨਾਨੀ ਨੇ ਬੰਨੀ ਹੈ ਮੇਰੀ ਨੇ।
ਹਾਂ ਹਾਂ ਇਹ ਵੀ ਬੇਬੇ ਨੇ ਬੰਨੀ।
ਦੇਖੋ ਮੇਰੀ ਨਾਨੀ ਜਿਉਂਦੀ ਆ ਹਜੇ ਤੱਕ, ਵਧੀਆ ਸਿੱਧੀ ਸਿੱਧੀ ਪਈ ਆ ਮੇਰੀ ਨਾਨੀ ਹਜੇ। ਆ ਆ ਜਾਲੀ ਵੀ ਮੇਰੀ ਨਾਨੀ ਨੇ ਬੰਨੀ ਹੋਈ ਆ। ਇਹ ਆ ਦੇਖੋ, ਪਹਿਲਾਂ ਜਾਲੀਆਂ ਵੀ ਕਿੰਨੇ ਸ਼ੌਂਕ ਨਾਲ ਬੰਨਦੇ ਹਨਾ।
ਹੂੰ ਹੋਰ
ਤੇ ਇਹ ਹੈਗੀ ਆ ਦੁਪਹਿਰ ਖਿੜੀ ਦੀ ਦਰੀ ਹਨਾ, ਇਹਦੇ ਵੀ ਬਾਰਡਰ ਪਾਇਆ ਹੋਇਆ ਨੀ ਆਲੇ ਦੁਆਲੇ।
ਹੂੰ ਇਹਨੂੰ ਕਹਿੰਦੇ ਨੇ ਬੱਦਲਾਂ ਦੀ।
ਇਹ ਕਿਹੜੀ ਹੈਗੀ ਵੀ?
ਸਾਉਣ ਭਾਦੋਂ ਚ ਬੱਦਲ ਕਿਤੇ ਲੀਲਾ ਕਿਤੇ ਕਾਲਾ ਕਿਤੇ।
ਹਾਂ ਇਹ ਹੈਗੀ ਬੱਦਲਾਂ ਦੀ ਦਰੀ, ਇਹ ਵੀ ਆਪਾਂ ਹੀ ਬੁਣੀ ਹੋਈ ਸੀ ਬੀਬੀ ਹਨਾ।
ਅੱਛਾ ਇਹਨੂੰ ਬੱਦਲਾਂ ਦੀ ਕਹਿੰਦੇ ਨੇ। ਹੋਰ ਤਾਂ ਇਹ ਤਾਂ ਬਣਾਈ ਤੀ ਨਾਲ। ਇਹ ਆਪਾਂ ਬਰਾਂਡੇ 'ਚ ਬੈਠ ਕੇ ਬੁਣਦੀਆਂ ਹੁੰਦੀਆਂ ਹਨਾ।
ਹੂੰ ਹੂੰ ਇਹ ਬੱਦਲਾਂ ਦੀ ਦਰੀ ਹੈ, ਇਹ ਵੀ ਮੈਂ ਤੇ ਮੇਰੀ ਮਾਤਾ ਨੇ ਬੁਣੀ ਸੀ। ਤੇ ਦੇਖੋ ਇਹਦੀ ਜਾਲੀ ਕਹਿੰਦੇ ਸ਼ਾਂਪਾਂ ਵਾਲੀ ਜਾਲੀ, ਸ਼ਾਂਪ ਮਤਲਬ ਆਪਾਂ ਉਹ ਪਾਉਂਦੇ ਆ ਨਾ ਅੰਗੂਠੀ, ਅੰਗੂਠੀ ਵਾਲਾ ਡਿਜ਼ਾਈਨ ਆ।
ਆ ਦੇਖਾ ਆ
ਦੇਖੋ ਤੁਸੀਂ ਕਮਾਲ ਹੀ ਕਰਤੀ ਮਾਂ ਵੈਸੇ ਹਨਾ।
ਆ ਦੇਖਾ ਆ ਤਾਂ ਜਮੀ ਆਹੋ ਲੱਗਦੇ ਦੇਖ।
ਇਹ ਮੇਰੀ ਨਾਨੀ ਨੇ ਬੰਨੀ ਹੈ।
ਹੋਰ
ਦੇਖੋ ਆ ਆ ਮੇਰੀ ਨਾਨੀ ਨੇ ਬੰਨੀ ਹੈ। ਇਹ ਆ ਦੇਖੋ ਐ ਉਂਗਲ ਚ ਪਾ ਕੇ ਦਿਖਾਵਾਂ, ਇਹ ਰਿੰਗ ਲੱਗਦੀ ਆ ਦੇਖੋ, ਦੇਖੀ ਆ ਦੇਖੋ ਰਿੰਗ ਪਾਉਂਦੇ ਆ ਨਾ ਜਿਵੇਂ ਆਪਾਂ ਉਂਗਲੀ ਦੇ ਵਿੱਚ, ਇਹ ਆ ਦੇਖੋ।
ਜਮੀ ਕਿਰਨ ਭੋਰਾ ਨਹੀਂ ਦੇਖੀ ਲੱਗਦਾ ਹੈਗਾ ਹਨਾ। ਨਹੀਂ ਕਿਰਨ ਮੇਰੀ ਸਾਡੀ ਮਾਂ 'ਚ ਵੀ ਦੇਖ ਲੈ ਕਿੰਨੀ ਕਰਾਮਾਤ ਹੈ। ਹੈਂ
ਮਾਂ ਤਾਂ ਥੋੜੀ ਚਬਾਲੀ ਵੀ, ਉਹ ਤਾਂ ਉਹ ਵੀ ਬਣਾਉਂਦੀ ਹੁੰਦੀ ਆ ਮੇਰੀ ਨਾਨੀ ਮੋਰ ਉਹਦੇ ਵਾਲੇ ਹਨਾ, ਕਰੋਸ਼ੀ ਵਾਲੇ ਮੋਰ।
ਮੋਰ ਮੋਰ ਹੋਰ ਖਰੋਸ਼ੀਏ ਦਾ ਕੰਮ ਕਰਦੀ ਹੈ।
ਇਹਨੂੰ ਬੱਦਲਾਂ ਵਾਲੀ ਦਰੀ ਆ ਦੇਖੋ ਮੇਰੀ ਮਾਂ ਤੇ ਮੇਰੀ ਕਲਾਕਾਰੀ।
ਆ ਦੇਖਾ ਸਾਉਣ ਭਾਦੋਂ ਚ ਜਦੋਂ ਕਿਤੇ ਕਾਲਾ ਬੱਦਲ ਹੋ ਗਿਆ, ਕਿਤੇ ਲੀਲਾ ਬੱਦਲ ਹੋ ਗਿਆ, ਕਿਤੇ ਆਹ ਬੱਦਲ ਹੋ ਗਿਆ ਹੈ।
ਹਾਂ ਆਹ ਵਾਲੀ ਕਲਾਕਾਰੀ ਲੱਗਦੀ ਆ ਦੇਖੀ ਹਰਸ਼, ਆਹ ਤਾਂ ਬਹੁਤ ਕਲਾਕਾਰੀ ਲੱਗਦੀ ਦੇਖੀ ਮਾਂ ਕਿੰਨੀ ਏਦਾਂ ਨਾ ਜਿੱਦਾਂ ਕਹਿੰਦੇ ਹੁੰਦੇ ਉਹਦੇ ਨਾਲ ਬੰਨੀ ਹੋਈ ਆ ਪੂਰੀ, ਦੇਖੀ ਸਾਰੀ ਇੱਕੋ ਜੀ ਵੀ।
ਹੋਰ ਦੇਖਿਆ ਤਾਂ ਕਿੰਨੀ ਸੋਹਣੀ ਹੈਗੀ। ਲੈ ਹੋਰ
ਆਪਾਂ ਅੱਜ ਕੱਲ ਦੇਖੀ ਐਂ ਕਰ ਦਿੰਦੇ ਦੇਸੀ ਜਿਹਾ ਕੰਮ,
ਮਸ਼ੀਨੀ ਵਰਕ ਕਹਿੰਦੇ ਆ, ਉਹ ਹੱਥਾਂ ਨਾਲ ਪਹਿਲਾਂ।
ਦੇਖ ਲਓ ਆਪਾਂ ਕਹਿ ਦੇਣਾ ਵੀ ਕਾਹਲੀ ਕਾਹਲੀ ਚ ਕਰ ਦੋ ਕੰਮ, ਪਰ ਪਹਿਲਾਂ ਕਿੰਨੀ ਬਰੀਕੀ ਨਾਲ ਕਰਦੇ ਸੀ ਕੰਮ।
ਹਾਂ
ਦੇਖੋ
ਉਹ ਕਿਤੇ ਉਹ ਮੱਕੜੀਆਂ ਦੀ ਹੈ ਕੀ ਨਾ, ਸੱਚ ਮੈਨੂੰ ਲੱਗਦਾ ਜਿਹੜੀ ਉਹ ਪਹਿਲਾਂ ਵਾਲੀ ਉਹ ਮੱਕੜੀਆਂ ਦੀ ਹੈ, ਮੱਕੜੀਆਂ ਦੀ ਹੈ ਉਹ।
ਹੂੰ ਮੱਕੜੀਆਂ ਦੀ ਹੈ। ਅੱਛਾ ਉਹ ਮੱਕੜੀਆਂ ਦੀ ਜਾਲੀ ਸੀ ਜਿਹੜੀ ਪਿੱਛੇ ਦਿਖਾਈ ਐ ਤੁਹਾਨੂੰ।
ਹਾਂ
ਦੇਖੋ ਚਲੋ
ਤੇ ਪਹਿਲਾਂ ਘਰੇ ਬੁਣਿਆ ਹੋਇਆ ਉਹ ਦਿਖਾ, ਹਟ ਜਾ, ਆਹ ਦੇਖੋ ਘਰੇ ਬਣਾਈਆਂ ਹੋਈਆਂ ਨੇ ਇਹ।
ਹਾਂ, ਹੁਣ ਆਹ ਦੇਖੋ, ਆ ਵੀ ਮੇਰੀ ਮਾਤਾ ਦੀਆਂ ਬਣਾਈਆਂ ਹੋਈਆਂ ਨੇ ਚਾਦਰਾਂ ਘਰੇ। ਉਹ ਪਹਿਲਾਂ ਸਿੰਗਲ ਬੈੱਡ ਦੀਆਂ ਵੀ ਘਰੇ ਬਣਾਉਂਦੇ, ਮਤਲਬ ਮੰਜਿਆਂ ਤੇ ਵਿਛਾਉਣ ਵਾਸਤੇ ਹੁੰਦੇ ਸੀ।
ਪਹਿਲਾਂ ਪਹਿਲਾਂ ਸਿੰਗਲ ਹੁੰਦੇ ਤੇ ਪਹਿਲਾਂ ਮੰਜਿਆਂ ਤੇ ਵਿਛਾਉਣ ਵਾਲੇ ਹੁੰਦੇ ਤੇ।
ਹੂੰ ਹੁਣ ਦੇਖੋ, ਜਿਵੇਂ ਕਿਸੇ ਦੇ ਪ੍ਰਾਹੁਣਾ ਤਰਾਉਣਾ ਆਉਂਦਾ ਹੁੰਦਾ ਸੀ ਪਹਿਲਾਂ ਸਿੰਗਲ ਬੈੱਡ ਲਾ, ਮਤਲਬ ਮੰਜਾ ਲਾ ਕੇ ਰੱਖਦੇ ਹਨਾ ਇੱਕ ਸਪੈਸ਼ਲ, ਉਹਦੇ ਉੱਪਰ ਵਿਛਾਉਂਦੇ ਇਦਾਂ ਦੀਆਂ ਚਾਦਰਾਂ।
ਹੂੰ
ਇਹ
ਇਹ ਅੱਠ ਪੈ ਅੱਠ ਪੈੜਿਆਂ ਨਾਲ ਬੁਣਦੀਆਂ ਹੁੰਦੀਆਂ, ਦੱਬ ਦੱਬ ਕੇ ਕੁੰਡੀਆਂ ਨਾਲ ਚੱਕ ਚੱਕ ਕੇ
ਅੱਠ ਪੈੜੇ ਇਹ ਕੀ ਪ੍ਰਵਾਹ ਕੇ ਲਿਆਉਂਦੇ ਫਿਰ ਕਿਸੇ ਤੋਂ ਰਸ਼।
ਆਪ ਭਰਦੀਆਂ, ਆਪ ਭਰ
ਦੇਖ ਲੈ, ਡਿਜ਼ਾਈਨ ਨਮੂਨਾ ਲੈ ਕੇ ਆਉਂਦੇ ਫਿਰ ਹੈ
ਆਪੇ ਵਿੱਚ ਹੀ ਬਣੀ ਜਾਂਦਾ ਡਿਜ਼ਾਈਨ ਤਾਂ ਜਦੋਂ।
ਬੀਬੀ। ਮੈਨੂੰ ਲੱਗਦਾ ਪਹਿਲਾਂ ਤਾਂ ਜੇ ਕਿਤੇ ਮੈਂ ਕਹਿੰਦੀ ਹਾਂ ਲਹਿਰੇ ਤੋਂ ਲੁਧਿਆਣੇ ਵੀ ਆਉਣਾ ਪੈਂਦਾ ਨਮੂਨਾ ਲੈਣ ਵਾਸਤੇ, ਬੰਦੇ ਆ ਜਾਂਦੇ ਹਨਾ।
ਹੋਰ ਹੋਰ ਪਿੰਡਾਂ 'ਚ ਜਾਂਦੀਆਂ ਡਿਜ਼ਾਈਨ ਲੈਣ ਵਾਸਤੇ,
ਤੁਸੀਂ ਇਹ ਦੇਖੋ, ਮੇਰੀ ਮਾਤਾ ਕਹਿੰਦੀ ਪਹਿਲਾਂ, ਕਹਿੰਦੀ ਵੀ ਮੇਰੇ ਨਾਨਾ ਜੀ ਹੋਰੀ ਜਿਹੜੇ ਹੁੰਦੇ ਸੀ, ਕਹਿੰਦੇ
ਬੰਦੇ ਵੀ ਦਿੰਦੇ ਤੇ ਸਪੋਰਟ ਕਰਦੇ ਤੇ ਇਹ ਕੰਮਾਂ 'ਚ।
ਵੀ ਹੈਲਪ ਕਰਦੇ ਸੀ, ਕਹਿੰਦੇ ਸਾਡੀ ਜੇ ਕਿਤੋਂ ਨਮੂਨਾ ਫੜ ਕੇ ਲਿਆਉਣਾ ਹੁੰਦਾ ਵੀ, ਕਹਿੰਦੇ ਜੇ ਜਿਵੇਂ ਹੁਣ ਮੰਨ ਲਓ ਜਿਵੇਂ ਹੁਣ ਸਾਡਾ ਪਿੰਡ ਸੁਨਾਮ ਕਨੀ ਪੈ ਜਾਂਦਾ, ਸੁਨਾਮ ਤੋਂ ਜੇ ਕਹਿੰਦੇ ਉਹਨਾਂ ਨੂੰ ਲੁਧਿਆਣੇ ਲੁਧਿਆਣੇ ਵੀ ਆਉਣਾ ਪੈਂਦਾ ਨਾ, ਕਹਿੰਦੇ ਉਹ ਸਾਡੀ ਹੈਲਪ ਕਰਦੇ ਸੀ, ਦੋ ਦੋ ਤਿੰਨ ਤਿੰਨ ਜਾਣੇ ਜਾਂਦੇ ਕਹਿੰਦੇ ਕਈ।
ਮਾਂ ਬਾਪਾਂ ਨੂੰ ਵੀ ਸ਼ੌਂਕ ਹੁੰਦਾ ਵੀ ਸਾਡੀਆਂ ਧੀਆਂ ਦਾ ਸ਼ੌਂਕ ਨਾ ਰਹਿ ਜੇ ਕਿਤੇ ਕੋਈ।
ਹੂੰ ਕਹਿੰਦੇ ਇੱਕ ਵਾਰ ਤਾਂ ਲੜਾਈ ਹੋ ਗਈ ਸੀ, ਕਿਸੇ ਨੇ ਨਮੂਨਾ ਨਹੀਂ ਦਿੱਤਾ, ਕਹਿੰਦੇ ਮੇਰੇ ਨਾਨੇ ਹੋਰੀ ਬਹੁਤ ਉਹਨਾਂ ਦੇ ਹਾੜੇ ਕੱਢ ਕੇ ਆਏ ਵੀ ਨਮੂਨਾ ਦੇ ਦਿਓ।
ਫਿਰ ਫਿਰ ਲਿਖਿਆ ਤੀ ਕੋਰੇ ਕਾਗਜ਼ ਲਿਆ ਕੇ ਲਿਖ ਕੇ ਫੇਰ ਲਿਖ ਕੇ ਫੇਰ ਬੁਣਿਆ ਤੀਗਾ।
ਅੱਛਾ, ਲੀਕਿਆ ਕਹਿੰਦੇ ਫਿਰ ਕੋਰੇ ਕਾਗਜ਼ ਤੇ, ਕਹਿੰਦੇ ਉਹਨਾਂ ਨੇ ਨਮੂਨਾ ਦਿੱਤਾ ਨਹੀਂ ਸਾਨੂੰ।
ਹੂੰ
ਦੇਖ ਲਓ, ਇੱਕ ਆਹ ਨੇ ਆਹ ਖੇਸ ਦਿਖਾਵਾਂ, ਆਹ ਪੰਜੀਆਂ ਵਾਲੇ ਖੇਸ ਨੇ।
ਹੂੰ ਪੰਜੀਆਂ ਦੇ ਪੰਜ ਪੈਸੇ
ਪੰਜੀ ਜਿਵੇਂ ਆਪਣੇ ਪੰਜੀ ਨਹੀਂ ਹੁੰਦੀ ਸੀ ਇੱਕ, ਪੰਜ ਪੈਸੇ ਹੁੰਦੇ ਸੀ ਪਹਿਲਾਂ, ਪੰਜੀ ਦੀ ਐ ਤਿੱਖੀ ਜਿਹੀ ਸ਼ੇਪ ਹੁੰਦੀ ਸੀ, ਉਵੇਂ ਪੰਜੀਆਂ ਵਾਲੇ ਖੇਸ ਨੇ ਇਹ ਮੇਰੇ। ਦਿਖਾਈ ਹਰਸ਼, ਦੇਖੋ
ਇਹ ਸਾਡੇ ਆਪ ਦੇ ਬੁਣੇ ਹੋਏ ਨੇ।
ਕੋਲੇ ਡਿਜ਼ਾਈਨ ਕਰਕੇ ਦਿਖਾ, ਇਹਨੂੰ ਪੰਜੀਆਂ ਵਾਲੇ ਖੇਸ ਕਹਿੰਦੇ ਨੇ।
ਆ ਦੇਖ ਕੋਲੇ, ਆ ਦੇਖ ਆ ਦੇਖ ਆ ਪੰਜੀਆਂ ਪੰਜੀਆਂ ਹੁੰਦੀਆਂ, ਪੰਜ ਪੈਸੇ।
ਪਹਿਲਾਂ ਪੰਜੀ ਹੁੰਦੀ ਸੀ ਜਿਹੜੀ।
ਪੰਜੀਆਂ ਨੂੰ ਤਾਂ ਅਗਲਾ ਕਹਿੰਦਾ ਇਹ ਪੰਜ ਪੈਸੇ ਹੁੰਦੇ ਤੇ ਪਹਿਲਾਂ ਪੁਰਾਣੇ। ਇਹ ਸਾਡੇ ਦੇਖੇ ਹੋਏ ਨੇ ਦੁੱਕੀ ਤਿੱਕੀ ਪੰਜੀ।
ਹੂੰ ਹੂੰ ਸਹੀ ਗੱਲ ਹੈ ਨਾ। ਹੁਣ ਥੋੜਾ ਫਟਫਟ ਦਿਖਾ ਦਈਏ ਫਿਰ। ਦੇਖ ਲਓ, ਪਰ ਵੀ ਆਪਾਂ ਸ਼ਹਿਰਾਂ 'ਚ ਆ ਕੇ ਕੋਈ ਚੀਜ਼ ਵਰਤ ਨਹੀਂ ਪਾ ਰਹੇ ਪਾਉਂਦੇ ਹੈਗੇ। ਇਹ ਇਹ ਕਿਹੜੇ ਸੀ?
ਹਾਂ ਇਹ ਤਾਂ ਡੱਬਿਆਂ ਵਾਲੇ ਡੱਬਿਆਂ ਵਾਲੇ ਕਹਿ ਦਿੰਦੇ ਇਹਨਾਂ ਨੂੰ।
ਇਹ ਤਾਂ ਵੈਸੇ ਨੇ ਚੈੱਕ ਦੇ ਹਨਾ, ਉਹ ਤੇ ਉਹ ਬੰਬਲ ਵੱਟੇ ਹੋਏ ਨੇ।
ਆ ਵੱਟੇ ਹੋਏ ਨੇ ਉਹ ਵੀ ਤੇ ਨਾਨੀ ਦੇ ਵੱਟੇ ਹੋਏ ਨੇ ਬੰਬਲ।
ਹੂੰ
ਲੈ ਹੁਣ ਕਿਸੇ ਨੂੰ ਬੰਬਲਾਂ ਦਾ ਨਹੀਂ ਪਤਾ ਵੀ ਕਿਵੇਂ ਵੱਟਣੇ ਨੇ।
ਚੱਲ ਸਹੀ ਗੱਲ ਹੈ। ਦੇਖੋ ਆ ਆ ਵੀ ਮੇਰੀ ਮਾਂ ਦੇ ਬੁਣੇ ਹੋਏ ਨੇ ਖੇਸ ਇਹ। ਇਹ ਆਪਣੇ ਪਿੰਡ ਹੀ ਬੁਣੇ ਹੋਏ ਨੇ ਹਨਾ ਵੀ। ਇਹ ਤਾਂ ਵਿੱਚ ਵਿੱਚ ਕਈ ਵਾਰੀ ਅਸੀਂ ਵੀ ਬੈਠ ਜਾਂਦੀਆਂ ਹੁੰਦੀਆਂ ਸੀ ਐਂ ਤਾਂ।
ਹੂੰ ਹੋਰ ਹੂੰ ਆਹ ਦੇਖ ਡੱਬੇ ਦਾ ਫਰਕ ਨਹੀਂ ਪਾਉਂਦੇ ਤੇ ਡੱਬੇ ਨਾਲ ਡੱਬਾ ਮਿਲਿਆਉਂਦੀਆਂ, ਡੱਬੇ ਨਾਲ ਡੱਬਾ ਮਿਲਿਆ ਹੋਇਆ ਦੇਖ ਲੈ।
ਦੇਖੋ ਡੱਬੇ ਨਾਲ ਡੱਬਾ, ਹਾਂ ਬਿਲਕੁਲ ਡੱਬੇ ਨਾਲ ਡੱਬਾ ਮਿਲਾ ਕੇ ਕੀਤੇ ਹੋਏ ਨੇ ਦੇਖੋ।
ਆਹ ਹੁਣ ਆ ਦੇਖ ਇੱਥੋਂ ਸਿਉਣ ਤਾਂ ਨਹੀਂ ਲੱਗਦੀ ਵੀ ਸਿਉਣ ਪਾਈ ਹੋਈ ਹੈ।
ਹੂੰ
ਆ ਦੇਖ ਜਿਵੇਂ ਇੱਧਰ ਡੱਬੇ ਨੇ ਉਵੇਂ ਜਿਵੇਂ ਅੱਧਾ ਡੱਬਾ ਇੱਧਰ ਕਰਿਆ, ਫਿਰ ਅੱਧਾ ਉੱਧਰਲੀ ਕੰਨੀ ਤੇ ਵੀ ਜਦੋਂ ਸਿਉਣ ਵੇਲੇ ਉਹ ਅੱਧਾ ਪੂਰਾ ਡੱਬਾ ਬਣ ਜਾਊਗਾ ਉਹ।
ਹੂੰ ਦੇਖੀ ਕੀ ਕੀਮਤ ਰਹਿ ਗਈ ਹੁਣ ਇਹ ਚੀਜ਼ਾਂ ਦੀ। ਕੀਮਤ ਬਹੁਤ ਹੈ ਇਹਨਾਂ ਦੀ, ਪਰ ਕੋਈ ਲੈਂਦਾ ਨਹੀਂ ਹਨਾ, ਵੀ ਉੱਪਰ ਨਹੀਂ ਲੈਂਦਾ ਇਹਨਾਂ ਨੂੰ ਹੁਣ।
ਹੂੰ ਹਾਂ ਉੱਪਰ ਨਹੀਂ ਲੈਂਦੇ, ਇਹ ਤਾਂ ਕੰਮ ਆਉਣਗੇ ਕਿ ਨਾ ਕੀਮਤ ਹੋਊਗੀ ਇਹਨਾਂ ਦੀ।
ਲੈ ਵੀ ਬਾਅਦ ਚ ਤਾਂ। ਹਾਂ, ਪਹਿਲਾਂ ਦੇਖੀ ਬੰਬਲ ਵੱਟਣ ਦੇ ਵੀ ਕਿੱਡੇ ਕਿੱਡੇ ਕੰਮ ਹੁੰਦੇ ਸੀ ਬੀਬੀ ਹਨਾ।
ਆ ਦੇਖ ਆਹ ਮੁੱਛ ਮਰੋੜ ਦਾ,
ਇਹ ਮੁੱਛ ਮਰੋੜ ਦਾ, ਜਿਵੇਂ ਆਪਾਂ ਐ ਮੁੱਛ ਨਹੀਂ ਮਰੋੜ ਦਿੰਦੇ।
ਆ ਦੇਖ ਆਹ ਆਹ ਦਿਖਿਆ ਉਹ ਕਰਕੇ ਮੁੱਛ ਮਰੋੜ ਦਾ, ਇਹ ਵੀ ਘਰੇ ਬਣਾਇਆ ਹੋਇਆ ਮੁੱਛ ਮਰੋੜ ਦਾ।
ਦੇਖੀ ਆਹ ਕਿੰਨਾ ਸੋਹਣਾ ਹੈ ਹਨਾ ਬੀਬੀ।
ਕਿਸ ਹਿਸਾਬ ਨਾਲ ਕਹਿ ਰਹੇ ਹੋ ਮੁੱਛ ਮਰੋੜ?
ਜਿਵੇਂ ਮੁੱਛ ਜੀ ਮਰੋੜ ਕੇ ਐ ਨਹੀਂ ਬਣ ਜਾਂਦਾ ਉਹ, ਐ ਜੇ ਕਰਕੇ ਐ ਮੁੱਛ ਮਰੋੜੀ ਜਾਂਦੀ ਹੈ ਕੁੰਡੀ, ਐ ਐ ਮੁੱਛ ਮਰੋੜ ਕੇ ਬਸ ਐ ਕਰ ਦਿੰਦੇ ਆਪਾਂ, ਉਵੇਂ ਜੇ।
ਮੁੱਛ ਮਰੋੜਾ, ਆਹ ਦੇਖ ਮੁੱਛਾਂ ਨਹੀਂ ਹੈਗੀਆਂ, ਆਹ ਮੁੱਛਾਂ ਕੁੰਡੀਆਂ ਕੁੰਡੀਆਂ ਮੁੱਛਾਂ ਦੇਖ।
ਸਹੀ ਗੱਲ ਹੈ। ਕਿੰਨਾ ਦੇਖੀ ਹੁਣ ਆਪਾਂ ਕਹਿ ਦਿੰਦੇ ਹਾਂ ਕੰਮ ਬਹੁਤ ਹੈ, ਕੰਮ ਕੰਮ ਤਾਂ ਪਹਿਲਾਂ ਹੁੰਦੇ ਸੀ ਹਨਾ।
ਲੈ ਹੋਰ ਗੋਹੇ ਕੂੜੇ ਸਿੱਟ ਕੇ ਫਟਾਫਟ ਬੈਠਣਾ, ਥਾਪਿਆਂ ਨਾਲ ਕੱਪੜੇ ਧੋਣੇ ਹੈ।
ਹੂੰ, ਉਹੀ ਤਾਂ ਹੈ। ਤੇ ਇੱਕ ਆ ਮੇਰੀ ਮਾਤਾ ਕਹਿੰਦੀ ਅਸੀਂ ਕਿੱਥੋਂ ਉਹ ਕਰਵਾ ਕੇ ਲਿਆਏ ਸੀ ਬੀਬੀ?
ਘਰੇ ਖੱਦਰ ਬਣਾ ਕੇ
ਇਹ ਖੱਦਰ ਜਿਹੜਾ ਹੈਗਾ ਉਹ ਘਰੇ ਬਣਾਇਆ ਹੋਇਆ ਪਹਿਲਾਂ ਮੇਰੀ ਮਾਤਾ ਦਾ, ਫਿਰ ਉਦੋਂ ਬਾਅਦ ਚ ਜਿਹੜਾ ਛਾਪਾ ਪਵਾਇਆ ਹੋਇਆ ਇਹਦੇ ਉੱਪਰ।
ਬਲਾਡੇ ਤੋਂ
ਦੇਖੋ।
ਠੇਕਣਾ, ਅੱਗੇ ਤਾਂ ਠੇਕਣਾ ਕਹਿੰਦੇ ਹੁੰਦੇ ਇਹਨੂੰ, ਵੀ ਠਕਿਆ ਕੇ ਲਿਆਂਦੀਆਂ ਨੇ ਰਜਾਈਆਂ, ਰਜਾਈ ਠਕਿਆ ਕੇ ਲਿਆਂਦੀ।
ਹਾਂ, ਹੂੰ, ਨੇਰਾ ਪੈ ਰਿਹਾ ਹਰਸ਼।
ਇਹ ਰਜਾਈ ਤਾਂ ਨਾ ਖਰਾਬ ਹੋਵੇ ਨਾ ਇਹਦਾ ਰੰਗ ਫਿੱਟੇ, ਇਹਦਾ ਰੰਗ ਨਹੀਂ ਇਹਦੇ ਫਿੱਟਦੇ ਹੈਗੇ।
ਹੂੰ, ਦੇਖੋ ਅੱਜ ਹੁਣ ਇਹ ਰਜਾਈਆਂ ਕੌਣ ਲੈਂਦਾ ਹਨਾ।
ਹਾਂ,
ਇੱਕੀ ਬਿਸਤਰੇ ਸੀ ਮੇਰੇ ਟੋਟਲ, ਇੱਕੀ ਬਿਸਤਰੇ ਕਰਕੇ ਦਿੱਤੇ ਸੀ ਮੈਨੂੰ ਸਾਰਾ। ਇੱਕ ਇਹ ਇਦਾਂ ਦੀਆਂ ਰਜਾਈਆਂ ਨੇ ਠਕਿਆਉਣ ਵਾਲੀਆਂ, ਇੱਕ ਫੁਲਕਾਰੀ ਦੀ ਆ ਹਨਾ ਬੀਬੀ।
ਆਹ ਦੇਖੋ ਫੁਲਕਾਰੀ ਤੇ, ਆਹ ਦੇਖੋ ਹਜੇ ਆਹ ਖੇਸ ਰਹਿੰਦੇ ਨੇ ਦੋ,
ਹੂੰ, ਆਹ ਦਿਖਾ ਪਹਿਲਾਂ, ਆਹ ਆਹ ਲੈ ਫਟਾਫਟ ਦਿਖਾ ਦਈਏ ਫਿਰ ਬੀਬੀ।
ਫੁਲਕਾਰੀ ਦੀ ਹੈ ਇਹ।
ਚੱਲ ਐਂ ਦਿਖਾ ਦੇ, ਖੋਲਣਾ ਟਾਂਕਾ ਲੱਗਿਆ ਹੋਇਆ ਹੈਗਾ।
ਹਾਂ ਹੋਰ ਚੱਲ ਆਹ ਦੇਖ, ਇਹ ਵੀ ਖੱਦਰ ਘਰੇ ਬਣਾਇਆ ਹੋਇਆ, ਇਹ ਵੀ ਠਕਿਆਈ ਹੋਈ ਹੈ ਬਾਹਰ ਫੁਲਕਾਰੀ ਦੀ।
ਹਾਂ, ਉਹ ਟਾਂਕਾ ਲੱਗਿਆ ਹੋਇਆ, ਖੋਲਣਾ। ਹੂੰ, ਹਾਂ, ਹੂੰ
ਇਹ ਵੀ ਪੱਚੀ ਛੱਬੀ ਸਤਾਈ ਸਾਲ ਪਹਿਲਾਂ ਸਾਰਾ ਦਾਜ ਇਹ।
ਹੂੰ, ਸਤਾਈ ਅਠਾਈ ਸਾਲ ਪਹਿਲਾਂ ਦੇਖੋ ਹਨਾ।
ਹੂੰ
ਦੇਖੋ ਇਹ ਫੁਲਕਾਰੀ ਦੀ ਠਕਿਆਈ ਹੋਈ ਹੈ। ਇੱਕ ਬਾਗ ਜਿਹਾ ਓਦਾਂ ਰੱਖਿਆ ਹੋਇਆ ਸੀ ਮੋਟਰਸਾਈਕਲ ਤੇ ਪਾਉਣ ਨੂੰ ਹਨਾ।
ਹੂੰ ਆਹ ਦੇਖ, ਆਹ ਉੱਨ ਦੇ ਬਣਾਏ ਹੋਏ ਨੇ ਘਰੇ।
ਹੂੰ, ਇਹ ਉੱਨ ਦੇ ਬੁਣੇ ਹੋਏ ਨੇ। ਪਹਿਲਾਂ ਕਿੰਨਾ ਮਤਲਬ ਉਹ ਕਰਦੇ ਲੋਕ ਹਨਾ, ਜਿਹੜੀ ਚੀਜ਼ ਮੈਂ ਕਹਿੰਦੀ ਜਿੱਥੇ,
ਆਹ ਦੇਖ, ਆਹ ਦੇਖ ਲੈ, ਇਹ ਇਹਦਾ ਵੀ ਦੇਖ ਲੈ, ਡੱਬੇ ਨਾਲ ਡੱਬਾ ਮਿਲਿਆ ਪਿਆ, ਦੇਖ ਲੈ। ਹੈ ਇਹ ਉੱਨ ਦਾ ਹੈ, ਉੱਨ ਦਾ ਹਰਸ਼ ਇਹ।
ਹਾਂ ਦੇਖੀ ਜਿੱਥੇ ਦੇਖਦੇ ਮੈਂ ਕਹਿੰਦੀ ਇਹ ਚੀਜ਼ ਹੈ ਬੀਬੀ, ਮੈਂ ਕਹਿੰਦੀ ਜਿੱਥੇ ਦੇਖਦੇ ਚੀਜ਼ ਲੋਕਾਂ ਦੀ ਲਾਲ ਡਿੱਗ ਜਾਂਦੀ ਹੋਣੀ ਵੀ ਆਹ ਚੀਜ਼ ਅਸੀਂ ਬਣਾਈਏ ਹਨਾ।
ਹਾਂ ਹੋਰ ਲੈ ਹੋਰ ਹੋਰ
ਦੇਖੋ ਕਿੰਨਾ ਜਿਵੇਂ ਅੱਜ ਕੱਲ ਜਿਵੇਂ ਅੱਜ ਕੱਲ ਆਪਾਂ ਨੂੰ ਹੁੰਦਾ ਵੀ ਫਲਾਣੀ ਦੇ ਇਹੋ ਜਿਹਾ ਸੂਟ ਪਾਇਆ ਹੋਇਆ ਹਨਾ, ਵੀ ਆਪਾਂ ਕਿੱਥੋਂ ਲਿਆਈਏ ਇਹੋ ਜਿਹਾ ਸੂਟ।
ਹੂੰ
ਪਹਿਲਾਂ ਲੋਕਾਂ ਨੂੰ ਇਹ ਚੀਜ਼ਾਂ ਦਾ ਹੁੰਦਾ ਸੀ ਜ਼ਿਆਦਾ,
ਅੱਗੇ ਸੂਟਾਂ ਸਾਟਾਂ ਦਾ ਨਹੀਂ ਹੁੰਦਾ ਸੀਗਾ।
ਸੂਟਾਂ ਦਾ ਨਹੀਂ ਹੁੰਦਾ ਸੀ। ਮੇਰੀ ਮਾਤਾ ਕਹਿੰਦੀ ਜਦੋਂ ਮੇਰੇ ਵਿਆਹ ਹੋਇਆ, ਕਹਿੰਦੀ ਮੇਰੇ ਸੌ ਡੇਢ ਸੌ ਵਾਲਾ ਸੂਟ ਪਾਇਆ ਹੋਇਆ ਸੀ ਕੱਲਾ ਬਸ, ਹਰੇ ਰੰਗ ਦਾ ਬਸ, ਸੌ ਡੇਢ ਸੌ ਦਾ ਹਨਾ, ਅੱਜ ਤੋਂ ਤਰਤਾਲੀ ਚੁਤਾਲੀ ਸਾਲ ਪਹਿਲਾਂ।
ਆ ਦੇਖ। ਹਾਂ
ਵੀ ਜਿਵੇਂ ਹੁਣ ਬਿਆਲੀ ਸਾਲ ਦੀ ਤਾਂ ਮੇਰੀ ਏਜ ਹੋ ਗਈ ਆ, ਮੇਰੀ ਮਾਤਾ ਦਾ ਵਿਆਹ ਸਾਲ ਡੇਢ ਦੋ ਸਾਲ ਪਹਿਲਾਂ ਹੋਇਆ ਹੋਇਆ ਹਨਾ, ਉਦੋਂ ਫਿਰ ਚੁਤਾਲੀ ਸਾਲ ਹੋ ਗਏ ਦੇ ਲੋ ਵਿਆਹ ਹੋਏ ਨੂੰ।
ਹਾਂ ਆ ਵੀ ਆ ਵੀ ਘਰੇ ਬਣਾਏ ਹੋਏ ਨੇ।
ਇਹ ਕਿਹੜੇ ਨੇਗੇ? ਇਹ ਅੱਖ ਵਾਲੇ ਲੱਗਦੇ ਨੇ ਕੋਈ ਮੈਨੂੰ ਹਨਾ।
ਕਬੂਤਰ ਦੀ ਅੱਖ ਦੇ, ਆ ਦੇਖ, ਆਹ ਕਬੂਤਰ ਦੀ ਅੱਖ ਵੱਜਦੀ ਤੀ ਇਹ, ਆਹ ਕਬੂਤਰ ਦੀ ਅੱਖ ਦੇ।
ਇਹ ਕਬੂਤਰ ਦੀ ਅੱਖ ਦੇ ਨੇ, ਦੇਖੋ ਆ ਦੇਖੋ, ਆ ਕਬੂਤਰ ਦੀ ਅੱਖ ਹੈ ਇਹ, ਆ ਦੇਖੋ ਜਿਵੇਂ ਅੱਖ ਹੁੰਦੀ ਹੈ ਨਾ, ਕਬੂਤਰ ਦੀ ਅੱਖ ਹੈ ਇਹ। ਦੇਖੋ ਫੋਟੋ ਖਿੱਚਣ ਦੇ।
ਅਸਲ ਅੱਖਾਂ ਤੇ ਇਹ ਲੜਾਈਆਂ ਹੋਈਆਂ ਨਹੀਂ ਆ ਜਿਹੜੇ ਕੰਮ ਕਰੇ ਹੋਏ ਨੇਗੇ।
ਸਹੀ ਗੱਲ।
ਹੈ
ਨਾ ਸਿਆਲ ਚ ਕੱਢ ਲਾਂਗੇ ਇਹੀ।
ਹੂੰ, ਆ ਦੇਖੋ ਮੋਰਾਂ ਵਾਲੀ ਰਜਾਈ ਮੇਰੀ, ਕਿੰਨੇ ਸੋਹਣੇ।
ਬਾਰਾਂ ਸੌ ਦੀ। ਇਹ ਸਾਰੀਆਂ ਉਹਦੇ ਕੋਲੇ ਵਿਕ ਗਈਆਂ ਤੇ ਫੇਰ ਮੈਂ ਭੋਲੇ ਨੂੰ ਕਹਿ ਕੇ ਆਈ, ਮੈਂ ਕਿਹਾ ਸਾਨੂੰ ਤਾਂ ਇੰਨੀਆਂ ਹੀ ਚਾਹੀਦੀਆਂ ਨੇ ਰਜਾਈਆਂ।
ਅੱਛਾ, ਮੈਨੂੰ ਵੀ ਬਹੁਤ ਸੋਹਣੀ ਲੱਗੀ ਤੀ ਇਹ ਜਦੋਂ ਲਿਆਂਦੀ ਸੀ ਰਜਾਈ।
ਹੂੰ
ਇਹ ਮੋਰਾਂ ਵਾਲੀ ਰਜਾਈ ਆ, ਇਹ ਇਹ ਸਿਲਕੀ ਆ, ਹਨਾ?
ਹੂੰ ਸਿਲਕੀ ਹੈ।
ਹੈ ਦੇਖੋ ਹੁਣ ਹੁਣ ਅੱਜ ਕੱਲ ਇੱਕ ਕੰਬਲ ਦੇ ਦਿੰਦੇ ਨੇ ਹਨਾ ਵੱਡਾ, ਇੱਕ ਜਾਂ ਦੋ ਕੰਬਲ ਦੇ ਦਿੰਦਾ।
ਗੱਲ ਸੱਚੇ। ਹਾਂ ਹੋਰ ਹੁਣ ਦਾਜ ਦਾ ਪਤਾ ਹੀ ਨਹੀਂ
ਸਹੀ ਗੱਲ ਆ। ਚੱਲ ਹਰਸ਼ ਦੱਸੀ ਮਾਂ, ਇਹ ਸਾਰੀ ਰੂ ਕਿਵੇਂ ਪਾਈ ਹੋਈ ਆ?
ਹੈ। ਹਰਸ਼, ਇਹ ਨਾਨੂ ਨੇ ਆਪਦੇ ਘਰੇ ਆਪਾਂ ਬਾਹਾਂ ਕਪਾਹ ਬੀਜੀ ਸੀਗੀ, ਅਸੀਂ ਆਪ ਹੀ ਚੁੱਕ ਕੇ ਆਪ ਹੀ ਇਹਨੂੰ ਕਰਾ ਕੇ ਬਲਿਆ ਕੇ ਇਹ ਘਰ ਦੀ ਰੂੰ ਦੀਆਂ ਰਜਾਈਆਂ ਭਰਾਈਆਂ ਹੋਈਆਂ ਨੇ ਸਾਰੀਆਂ।
ਐ ਨਹੀਂ ਹੈਗਾ ਵੀ ਮੁੱਲ ਲਈ,
ਮੁੱਲ ਮੁੱਲ ਦਾ ਚੀਜ਼ ਅਸੀਂ ਇੱਕ ਤਿਣਕਾ ਵੀ ਨਹੀਂ ਦਿੱਤਾ ਹੋਇਆ ਮੰਮਾ ਨੂੰ, ਵੀ ਮੁੱਲ ਦੀ ਚੀਜ਼ ਇੱਕ ਵੀ ਪਾਈ ਹੋਈ ਹੈ ਵਿੱਚ।
ਮੁੱਲ ਦੀ ਇੱਕ ਵੀ ਚੀਜ਼ ਨਹੀਂ ਪਾਈ ਹੋਈ, ਦੇਖ ਲਓ।
ਉਹ ਸਾਰਾ ਘਰ ਦਾ ਆਪਦਾ ਬਣਾਇਆ, ਬਸ ਆਹ ਇੱਕ ਉੱਪਰਲੇ ਹੇਠਲੇ ਕੱਪੜਾ ਲੈਤਾ ਹੋਇਆ ਬਸ ਮੁੱਲ ਦਾ।
ਉਹ ਵੀ ਆਪਾਂ ਬਸ ਊਂ ਆਪਾਂ ਲੈ ਲੈਂਦੇ ਸੀ ਵੀ ਚੱਲ ਥੋੜੇ,
ਕਹਿਣ ਦਾ ਮਤਲਬ ਸਾਡਾ ਇਤਿਹਾਸ ਹੈ।
ਹਾਂ
ਇਹ ਵੀ ਅਸੀਂ ਸ਼ੌਂਕ ਵਜੋਂ ਲੈਤੇ ਨੇ ਬਸ ਆਹ ਆਹ ਵੀ ਮੁੱਲ ਦੀ।
ਵੀ ਚੱਲ ਥੋੜੇ ਜਿਹੇ ਵੀ ਸ਼ਹਿਰ ਦੇ ਹਿਸਾਬ ਨਾਲ ਹੋਣੇ ਚਾਹੀਦੇ ਨੇ ਆਪਣੇ ਕੋਲੇ ਕੱਪੜੇ।
ਇਹ ਵੀ ਮੰਮਾ ਐ ਵੀ ਜਲੰਧਰ ਜਾਣਗੇ, ਅਸੀਂ ਤਾਂ ਲੈ ਕੇ ਦਿੱਤੀਆਂ ਦੀਆਂ ਇਹ ਰਜਾਈਆਂ।
ਹਾਂ ਦੇਖੋ ਹੁਣ ਮੇਰੀ ਮੈਰਿਜ ਜਲੰਧਰ ਹੋਈ ਸੀ, ਹੁਣ ਅਸੀਂ ਲੁਧਿਆਣੇ ਰਹਿੰਦੇ ਆ।
ਇਹ ਜਦੋਂ ਤੇਰੇ ਨਾਨਕੀ ਤੇ ਪਿੰਡਾਂ ਵਾਲੇ, ਅਸੀਂ ਤੇ ਪਿੰਡਾਂ ਵਾਲੇ ਉਹ ਵੀ ਐਂ ਦੇਖਦੇ ਤੇ ਖੜ ਖੜ ਕੇ ਵੀ ਇਹਨਾਂ ਦੀ ਕੁੜੀ ਦੇ ਜਲੰਧਰ ਵਿਆਹ ਹੋਇਆ, ਇਹਨਾਂ ਨੇ ਤਾਂ ਹੀ ਇੰਨੀਆਂ ਜਿਹੀਆਂ ਵਧੀਆ ਰਜਾਈਆਂ ਦਿੱਤੀਆਂ ਨੇ।
ਹਾਂ
ਆਹ ਦੇਖ,
ਹੂੰ ਚੱਲ ਹੁਣ ਬੋਲ। ਹੁਣ ਦੇਖੋ ਸਮਾਨ ਹੋਰ ਵੀ ਬਹੁਤ ਪਿਆਗਾ ਹਨਾ। ਹੁਣ ਜਿਵੇਂ ਮੇਰੇ ਮੈਂ ਰਜਾਈਆਂ ਦਿਖਾਈਆਂ ਨੇ ਤੁਹਾਨੂੰ ਸਾਰੀਆਂ, ਜਿਹੜੀਆਂ ਦਰੀਆਂ ਦਿਖਾਈਆਂ ਨੇ ਉਹ ਡਬਲ ਡਬਲ ਕਰਕੇ ਨੇ। ਜੇ ਕੋਈ ਮੈਂ ਫੁਲਕਾਰੀ ਦਿਖਾਈ ਉਹ ਵੀ ਡਬਲ ਹੈ, ਜਿੰਨੀਆਂ ਵੀ ਹੈਗੀਆਂ ਨੇ ਸਾਰੀਆਂ ਡਬਲ ਡਬਲ ਕਰਕੇ ਨੇਗੀਆਂ ਹਨਾ, ਪਰ ਆਪਾਂ ਸਿੰਗਲ ਸਿੰਗਲ ਪੀਸ ਹੀ ਦਿਖਾਇਆ ਉਹਨਾਂ ਦੇ ਵਿੱਚੋਂ।
ਆਹ ਡਬਲ ਡਬਲ ਰਜਾਈਆਂ ਨੇ ਸਾਰੀਆਂ।
ਹਾਂ ਇਹ ਡਬਲ ਡਬਲ ਹੀ ਰਜਾਈਆਂ ਨੇ। ਮੇਰੇ ਟੋਟਲ ਇੱਕੀ ਬਿਸਤਰੇ ਸੀਗੇ, ਇੱਕੀ ਬਿਸਤਰਿਆਂ ਚੋਂ ਮੈਂ ਇੱਕ ਵੀ ਨਹੀਂ ਲਾਇਆ ਹੈਗਾ, ਤੁਸੀਂ ਇਹ ਦੇਖ ਲਓ, ਇੱਕੀ ਬਿਸਤਰਿਆਂ ਚੋਂ ਇੱਕ ਵੀ ਨਹੀਂ ਲਾਇਆ। ਕੰਬਲ ਵੀ ਤਾਂ ਦਿੱਤਾ ਸੀ ਉਹਦਾ ਮੈਨੂੰ ਲੱਗਦਾ ਦੂਜਾ ਮੈਨੂੰ ਹਨਾ।
ਹੂੰ ਕੰਬਲ ਦਿੱਤਾ ਤੇ ਇੱਕ ਉਹ ਤਾਂ ਊਂ ਦਿੱਤਾ ਤੇ ਸ਼ੌਂਕ ਵਜੋਂ।
ਹਾਂ ਤੇ ਇੱਕ ਆ ਦੇਖੋ ਇੱਧਰ ਸਾਰਾ ਸਮਾਨ ਰੱਖਤਾ। ਅੱਜ ਤੁਹਾਨੂੰ ਮੇਰੇ ਇੱਕ ਮੇਰੀ ਮੈਰਿਜ ਦੀ ਉਹ ਦਿਖਾਉਣੀ ਆ, ਇੱਕ ਮਿੰਟ ਖੜ ਜਾ ਹਰਸ਼।
ਕਰੇਲੇ ਉਵੇਂ ਜਿਵੇਂ ਬਣੇ ਹੋਏ ਤੇ ਐਡੇ ਐਡੇ ਜਿਹੇ ਆਹ ਪੱਖੀਆਂ 'ਚ।
ਹਾਂ ਐ ਤਾਂ ਉਹ ਮੇਰੇ ਨਾਲੇ ਵੀ ਪਏ ਨੇ ਨੀਚੇ, ਚੱਕ ਲਿਆਉਣੀ ਆ ਮੈਂ ਹਨਾ, ਲਿਆਉਣੀ ਆ ਮੈਂ ਚੱਕ।
ਚੱਕ ਲਿਆ ਫਿਰ, ਚੱਕ ਲੈ।
ਇੱਕ ਆਹ ਦੇਖੋ ਪੱਖੀਆਂ ਮੇਰੀਆਂ ਪੰਜ ਬਣੀਆਂ ਹੋਈਆਂ ਸੀਗੀਆਂ, ਇਹ ਮਾਸੀ ਹੋਰਾਂ ਨੇ ਬਣਾਈਆਂ ਸੀ।
ਇਹ ਤੇਰੀ ਮਾਸੀ ਨੇ ਮਾਸੀ ਨੇ ਬਣਾਈ
ਹਾਂ ਇਹ ਮੇਰੀ ਮਾਸੀ ਹੋਰਾਂ ਨੇ ਬਣਾਈਆਂ ਸੀ। ਕੁਛ ਵੀ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕੱਲਾ ਝਾਲਰ ਲਾਤਾ, ਸਾਰੀ ਪੱਖੀ ਜਿਹੜੀ ਹੈਗੀ ਉਹਨਾਂ ਨੇ ਖੁਦ ਬਣਾਈ ਹੋਈ ਆ। ਪੱਖੀਆਂ ਤਾਂ ਮੇਰੀਆਂ ਬਹੁਤ ਸੋਹਣੀਆਂ ਸੋਹਣੀਆਂ ਸੀਗੀਆਂ, ਵਿੱਚ ਮੈਂ ਉਹਦੀਆਂ ਵੀ ਸੀ ਵੀ ਵੈਲਵਟ ਜੇ ਦੀਆਂ ਹਨਾ, ਵੈਲਵਟ ਦੀਆਂ ਸੀਗੀਆਂ, ਬਸ ਇਹ ਲਾ ਲੂ ਲਈਆਂ, ਇਹ ਥੋੜੀ ਜਿਹੀ ਆਪਣੀ ਵਰਤੋਂ ਚ ਆਉਣ ਵਾਲੀ ਚੀਜ਼ ਸੀਗੀ।
ਬੈਲ ਵੜਦੀ ਨੇ। ਅੱਗੇ ਉਹ ਹੁੰਦੇ ਤੇ ਬੈਂਤ ਦੀਆਂ ਤਾਰਾਂ, ਤਾਰਾਂ ਦੀ ਬਣਾਈ ਹੋਈ ਸੀ ਕਿ ਜਮੀ ਕਰੇਲੇ ਐ ਲੱਗਦੇ ਸੀ ਵੀ ਕਰੇਲੇ ਵਧੀਆ ਬਣੇ ਹੋਏ ਨੇ।
ਦੇਖੋ ਫੋਟੋ ਖਿੱਚ ਦੇ ਵਿੱਚ ਪੱਖੀ ਰੱਖੂੰਗੀ ਮੈਂ, ਠੀਕ ਆ, ਪੱਖੀ ਰੱਖੂੰਗੀ,
ਪੱਕੀ ਰੱਖੂ, ਪੱਕੀ ਰੱਖੂ।
ਪੱਖੀ ਰੱਖੂੰਗੀ, ਪੱਕੀ ਰੱਖੂੰਗੀ। ਹਾਂ ਤੇ ਆਹ ਦੇਖੋ ਮੇਰੇ ਵਿਆਹ ਦੇ ਹੀ ਨਾਲੇ ਰੱਖੇ ਹੋਏ ਨੇ ਵਿੱਚ ਹਨਾ, ਇਹਨਾਂ ਨੂੰ ਵੀ ਦਾਜ ਚ ਸਮਝਦੇ ਵੀ ਦਾਜ ਚ ਦੇਣੇ ਨੇ ਹਨਾ ਨਾਲੇ।
ਨਾਲੇ ਜਿਹੜੇ ਹੈਗੇ ਨੇ ਉਹ ਵੀ ਬੁਣਦੇ ਸੀਗੇ, ਡਿਜ਼ਾਈਨ ਪਾ ਪਾ ਕੇ ਬੁਣਦੇ ਸੀ। ਇਹ ਤਾਂ ਸਿੰਪਲ ਨੇਗੇ, ਪਰ ਮੈਂ ਉਦਾਂ ਤੁਹਾਨੂੰ ਇਹ ਦੱਸਦੀ ਆ ਵੀ ਮੇਰੇ ਵਿਆਹ ਵੇਲੇ ਦੇ ਨੇ ਇਹ।
ਹਮ।
ਦੇਖੋ, ਇਹਨੂੰ ਕੀ ਬੋਲਦੇ ਨੇ ਬੀਬੀ?
ਅੱਡੇ ਤੇ ਅੱਡੇ ਤੇ ਬੁਣਦੀਆਂ ਇਹ।
ਹਰੜ।
ਹਰੜਾ ਮੂਹਰੇ ਮੂਹਰੇ ਹਰੜ ਬਣਦੀਆਂ ਫਿਰ।
ਆਹ ਦੇਖੋ, ਇਹ ਸਖਤ ਬੰਨਦੇ ਹਨਾ ਹਰੜ ਮੂਰੇ। ਹੁਣ ਇਹ ਕੌਣ ਪਾਉਂਦਾ? ਦੇਖੋ, ਅਲੱਗ-ਅਲੱਗ ਸੂਟਾਂ ਨਾਲ ਦੇ ਸੀਗੇ ਵਿੱਚ ਇਹ। ਆ ਦੇਖੋ, ਆਹ ਔਰੇਂਜ ਕਲਰ, ਆਹ ਮਹਿੰਦੀ ਰੰਗਾ। ਆ ਰਹਿ ਗਏ ਇੱਕ, ਦੋ, ਤਿੰਨ, ਚਾਰ, ਪੰਜ। ਮੈਨੂੰ ਲੱਗਦਾ ਜਿੰਨੇ ਸੂਟ ਕਰਦੇ ਉਨੀ ਨਾਲੇ ਕਰਦੀਆਂ ਹਨਾ।
ਨਹੀਂ, ਵਾਹ, ਹੋਰ ਤੇ ਨਾਲੇ ਤਾਂ ਬਸ ਹੁਣ ਫਿਰ ਬੇਕਾਰ ਵੀ ਹੋ ਗਏ ਇੰਨੇ ਸਾਲਾਂ ਚ।
ਨਾਲੇ ਤਾਂ ਵੱਧ। ਹਾਂ, ਫਿਰ ਉਦੋਂ ਤਾਂ ਪਾਉਂਦੇ ਸੀ ਨਾ ਵੀ ਐ ਉਸ ਟਾਈਮ ਤੇ ਤਾਂ। ਆਹ ਬਚ ਰਹੇ ਨੇ ਇੰਨੇ ਕੁ, ਇਹ ਮੈਂ ਰੱਖੇ ਹੋਏ ਨੇ ਸੰਭਾਲ ਕੇ ਹਜੇ ਵੀ।
ਹੂੰ, ਹੋਰ। ਤੇ ਨੂੰਹ ਇਹ ਹਰਸ਼ੂ ਦੇ ਘਰ ਆਈ ਨੂੰ ਦੇ ਦੀ ਵੀਰੇ ਬਰੀ ਚ।
ਹਾਂ, ਰੱਖ ਦਾਂਗੇ ਵਿੱਚ ਪੁਰਾਣੀ ਚੀਜ਼ ਦੇ ਹਿਸਾਬ ਨਾਲ ਹਨਾ।
ਹੋਰ ਬਰੀ ਚ ਰੱਖਣੇ ਦਾ ਹੱਕ ਬਣਦਾ ਇਹ।
ਆਹ ਦੇਖੋ, ਆਹ ਮੇਰੇ ਵਿਆਹ ਵੇਲੇ ਦਾ ਮੇਰਾ ਉਹ ਪਿਆ, ਚੂੜਾ ਪਿਆ। ਇਹ ਮੈਨੂੰ ਲੱਗਦਾ ਮੇਨ ਨਹੀਂ ਹੈਗਾ। ਦੇਖੋ, ਮੇਨ ਤਾਂ ਕਹਿੰਦੇ ਹੁੰਦੇ ਨੇ, ਵੈਸੇ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਦੇਖਦੇ ਦੇਖਦੇ ਨਹੀਂ ਹੁੰਦੇ ਹੈਗੇ ਦੁਬਾਰੇ ਆਪਦਾ ਚੂੜਾ ਹਨਾ। ਇਹ ਤਾਂ ਮੈਨੂੰ ਲੱਗਦਾ ਜਿਹੜਾ ਮੇਰਾ ਦੁਬਾਰਾ ਬਦਲਿਆ ਸੀ ਨਾ ਉਹ ਹੈ ਇਹ। ਆ ਦੇਖੋ, ਉਸ ਟਾਈਮ ਤੇ ਵੀ ਕਿੰਨਾ ਸੋਹਣਾ ਹੁੰਦਾ ਸੀ ਹਨਾ। ਦੇਖੀ ਅਰਸ਼, ਦਿਖਾਈ। ਖੜ ਜਾ, ਇਹ ਇੱਧਰ ਰੱਖਣਗੇ ਮੇਰੇ। ਉਹ ਐ ਸੀ ਨਾ ਵੀ ਉਹ ਹੋ ਜਾਣਗੀਆਂ, ਹਿੱਲ ਜਾਣਗੀਆਂ ਚੂੜੀਆਂ। ਇਹ ਆ ਦੇਖੋ, ਮੈਂ ਇਹਦੇ ਵਿੱਚ ਬੰਨਤਾ ਰੁਮਾਲ ਦੇ ਵਿੱਚ। ਦੇਖੋ, ਇਹ ਦੂਜੀ ਵਾਰੀ ਜਦੋਂ ਮੇਰੇ ਬਦਲਿਆ ਸੀ ਨਾ ਇਹ ਉਸ ਟਾਈਮ ਦਾ। ਮੈਂ ਮੇਰੀ ਮਾਤਾ ਨੂੰ ਕਿਹਾ, ਮੈਂ ਕਿਹਾ ਚੂੜਾ ਦੇਖਦੇ ਨਹੀਂ ਹੁੰਦੇ? ਕਹਿੰਦੀ ਜਦੋਂ ਆਪਦੇ ਘਰ ਵਾਲੇ ਨੂੰ ਦੇਖਦੇ ਫਿਰ ਚੂੜਾ ਦੇਖਣ ਨੂੰ ਕੀ ਮਨਾਹੀ ਹੈ। ਗੱਲ ਤਾਂ ਸਹੀ ਹੈ, ਫਿਰ ਜਦੋਂ ਘਰ ਵਾਲੇ ਨੂੰ ਦੇਖਦੇ ਫਿਰ ਚੂੜਾ ਨਹੀਂ ਦੇਖ ਸਕਦੇ।
ਹਾਂ, ਹੋਰ ਤਾਂ ਹੀ ਤਾਂ ਕਹਿੰਦੇ ਆ, ਵਹਿਮ ਪਾ ਰੱਖੇ ਨੇ।
ਹਾਂ, ਵਹਿਮ ਤਾਂ ਅਸੀਂ ਤਾਂ ਕਰਦੇ ਨਹੀਂ ਹੈਗੇ ਵੈਸੇ ਵਹਿਮ। ਆ ਦੇਖੋ, ਲੱਗਦਾ ਅੱਜ ਦੇ ਜ਼ਮਾਨੇ ਦਾ ਲੱਗਦਾ ਵੀ ਹਨਾ।
ਹਾਂ, ਨਾ ਇਹ ਤਾਂ ਜੇ ਆਪਾਂ ਹੁਣ ਖੁਸ਼ੀ ਹੈ, ਜੇ ਇੰਨੇ ਸਾਲ ਦਾ ਪਿਆਰ ਰਿਹਾ ਤਾਂ ਦੇਖਦੇ ਆ ਉਹਨੂੰ ਦੁਬਾਰੇ, ਹਨਾ।
ਹੂੰ, ਇੱਕ ਮਿੰਟ ਪੁੱਤ, ਹੁਣ ਦੇਖੋ ਇਹ ਵੀ ਹੈਗਾ, ਹਾਂ, ਚੌਵੀ ਸਾਲ ਪੁਰਾਣਾ ਹੈਗਾ ਹਨਾ।
ਇਹ ਤਾਂ ਖੁਸ਼ੀ ਦੀ ਗੱਲ ਹੈ।
ਇੱਕ ਮਿੰਟ ਪੁੱਤਰ, ਦੇਖੋ ਦੇਖੋ ਐ ਸਾਂਭ ਕੇ ਰੱਖਿਆ ਹੋਇਆ ਮੈਂ ਤਾਂ ਹਜੇ। ਸੂਟ ਸਾਟ ਮੇਰੇ ਕੋਲੇ ਹੈਗੇ ਸੀ, ਉਹ ਆਪਾਂ ਦੇ ਤੇ ਹਨਾ ਵੀ ਮੈਨੂੰ ਲੱਗਦਾ ਕਿਸੇ ਨੂੰ।
ਹੂੰ।
ਤੇ ਆ ਦੇਖੋ, ਤੁਹਾਨੂੰ ਦਿਖਾਉਣੀ ਆ ਅੱਜ ਤੋਂ ਚੌਵੀ ਸਾਲ ਪਹਿਲਾਂ ਪੁਰਾਣੀ ਫੋਟੋ। ਦੇਖੀ ਹਰਸ਼, ਦਿਖਾਈ ਆ ਜਾ ਤੂੰ।
ਇੱਕੋ ਗੱਲ ਹੈ।
ਆ ਦੇਖੋ, ਆ ਹਰਸ਼ ਦੇ ਪਾਪਾ ਨੇ। ਇਹ ਥੋੜੀ ਨਾ ਉਹ ਹੋ ਗਈ, ਵਿੱਚ ਮੋਇਸਚਰ ਜਿਹਾ ਆ ਗਿਆ ਫੋਟੋਆਂ ਦੇ ਵਿੱਚ। ਆ ਦੇਖੋ, ਚੌਵੀ ਸਾਲ ਪਹਿਲਾਂ ਦੀ ਫੋਟੋ ਹੈ ਇਹ। ਆ ਮੈਂ ਆ। ਹਰਸ਼, ਬਲਰ ਤਾਂ ਨਹੀਂ ਆ ਰਹੀ? ਇਹਦੇ ਵਿੱਚ ਮੋਇਸਚਰ ਆ ਗਿਆ ਹਨਾ ਹਰਸ਼।
ਹੂੰ।
ਇਹ ਆ ਦੇਖ, ਹਰਸ਼ ਮੇਰਾ ਬੇਟਾ ਕਹਿੰਦਾ ਮੰਮਾ ਲੈਂਸ ਪਾਏ ਹੋਏ ਨੇ ਤੁਸੀਂ। ਮੈਂ ਕਿਹਾ ਉਦੋਂ ਕਿੱਥੇ ਹੁੰਦੇ ਸੀ ਲੈਂਸ? ਚੌਵੀ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਲੈਂਸ ਕਿੱਥੇ ਹੁੰਦੇ ਸੀ ਹਨਾ।
ਆਹੋ, ਉਹ ਤਾਂ ਬੜਾ ਪਤਾ ਸੀ ਕਿਸੇ ਨੂੰ।
ਆਹ ਦੇ ਅੱਖਾਂ ਬਰਾਊਨ ਬਰਾਊਨ ਲੱਗਦੀਆਂ ਨੇ ਨਾ। ਇਹ ਆ ਦੇਖੋ, ਬਸ ਜ਼ਿਆਦਾ ਨਹੀਂ ਦਿਖਾਉਂਦੇ ਹੈਗੇ। ਆ ਦੇਖੋ, ਉਹੀ ਚੂੜਾ ਪਾਇਆ ਹੋਇਆ ਮੇਰੇ, ਜਿਹੜਾ ਮੈਂ ਤੁਹਾਨੂੰ ਦਿਖਾਇਆ ਉਹੀ ਹੈ ਹਨਾ। ਫਿਰ ਇਹਦਾ ਮਤਲਬ ਇਹ ਮੇਨ ਵਾਲਾ ਹੈ।
ਵਿਆਹ ਵਾਲਾ ਹੀ ਹੈ, ਵਿਆਹ ਵਾਲਾ ਹੀ ਹੈ ਵੀਰੇ।
ਹਾਂ, ਇਹ ਮੇਨ ਵਾਲਾ, ਮੇਨ ਵਿਆਹ ਵਾਲਾ ਹੈਗਾ ਇਹ ਚੂੜਾ।
ਹੂੰ।
ਹਾਂ, ਮੇਨ ਵਿਆਹ ਵਾਲਾ। ਇਹੀ ਜਿਹੀ ਜਵੈਲਰੀ ਹੁੰਦੀ ਸੀ ਉਦੋਂ, ਨੈਟ ਜੀ ਦਾ ਲਹਿੰਗਾ ਹੁੰਦਾ ਸੀਗਾ ਹਨਾ। ਹੱਥੀ ਘਰੀ ਮਹਿੰਦੀ ਲਾ ਰੱਖੀ ਸੀ ਮੈਂ ਤਾਂ। ਚਲੋ ਚੱਲ ਬਸ, ਆਹ ਤਾਂ ਅੰਗੇਜਮੈਂਟ ਦੀ ਆ ਗਈ ਆ ਫੋਟੋ।
ਤੇ ਦੱਸਿਓ ਮੈਨੂੰ ਤੁਸੀਂ ਤੁਸੀਂ ਮੈਨੂੰ ਵੀਡੀਓ ਦੇ ਵਿੱਚ ਦੱਸਿਓ ਵੀ ਕਿਹਦੇ ਕੋਦੇ ਕੋਲ ਇਹ ਸਮਾਨ ਜਿਹੜਾ ਹੈਗਾ ਪਿਆ, ਜਿਹੜਾ ਤੁਹਾਨੂੰ ਦਾਜ ਦਿੱਤਾ ਹੋਣਾ ਤੁਹਾਡੀਆਂ ਮਾਵਾਂ ਨੇ, ਹਨਾ, ਵੀ ਕਿਹਨੇ ਕਿਹਨੇ ਸਾਂਭ ਕੇ ਰੱਖਿਆ ਹੋਇਆ। ਮੈਨੂੰ ਲੱਗਦਾ ਪਿੰਡਾਂ 'ਚ ਤਾਂ ਸਾਂਭ ਕੇ ਰੱਖਿਆ ਹੋਣਾ ਹਨਾ ਅਜੇ ਤੱਕ ਸਾਰਾ।
ਹਮ, ਹੋਰ ਪਿੰਡਾਂ 'ਚ ਤਾਂ।
ਹਾਂ, ਪਿੰਡਾਂ 'ਚ ਤਾਂ ਸਾਂਭ ਕੇ ਰੱਖਿਆ ਹੋਊਗਾ। ਹੁਣ ਦੇਖੋ ਜਿਵੇਂ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਹੁਣ ਇੰਨੇ ਸਾਲਾਂ ਦੇ ਅਸੀਂ ਵਰਤਿਆ ਨਹੀਂ ਹੈ ਇਹ ਸਮਾਨ, ਪਰ ਮੈਨੂੰ ਕਈ ਵਾਰੀ ਕਹਿ ਦਿੰਦੇ ਹੁੰਦੇ ਨੇ ਵੀ ਤੂੰ ਦੇ ਦੇ ਇਹ, ਤੈਂ ਕਿਹੜਾ ਵਰਤਣਾ ਸਮਾਨ, ਵੀ ਤੂੰ ਵੇਚ ਦੇ, ਜਿਵੇਂ ਕਹਿੰਦੇ ਹੁੰਦੇ ਨੇ। ਮੈਂ ਕਿਹਾ ਮੈਂ ਵੇਚਦੀ ਨਹੀਂ ਹੈਗੀ, ਹੁਣ ਇਹ ਆਪਣੀਆਂ ਯਾਦਾਂ ਰੱਖੂੰਗੀ ਮੈਂ ਇਹ, ਵੀ ਹੁਣ ਮੇਰੀ ਮਾਂ ਵਾਲੀਆਂ ਦਰੀਆਂ ਤਾਂ ਮੈਂ ਬਿਲਕੁਲ ਨਹੀਂ ਦਿੰਦੀ, ਉਹ ਤਾਂ ਮੈਂ ਆਪਣੀ ਨੂੰਹ ਨੂੰ ਦੇਊਂਗੀ ਹਾਂ। ਤੇ ਤੁਸੀਂ ਮੈਨੂੰ ਦੱਸਿਓ ਕਮੈਂਟ ਦੇ ਵਿੱਚ ਵੀ ਕਿਹਦੇ ਕਿਹਦੇ ਕੋਲ ਇਹ ਸਮਾਨ ਪਿਆਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ ਕਰ ਦਿਓ। ਤੇ ਅਸੀਂ ਅੱਜ ਜਿਹੜੀਆਂ ਯਾਦਾਂ ਨੇ ਉਹ ਆਪਣੀਆਂ ਪੁਰਾਣੀਆਂ ਤਾਜ਼ਾ ਕੀਤੀਆਂ ਨੇ। ਚਲੋ ਜੀ, ਆਪਾਂ ਮਿਲਦੇ ਆ ਇੱਕ ਵਧੀਆ ਜੀ ਹੋਰ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।